ਨਿਤਿਨ ਨੇ ਜੋ ਮੇਰੇ ਨਾਲ ਕੀਤਾ ਸੀ, ਜੇਕਰ ਉਹ ਕਿਸੇ ਵੀ ਲੜਕੀ ਦੇ ਨਾਲ ਹੁੰਦਾ ਤਾਂ ਸ਼ਾਇਦ ਉਹ ਕਦੇ ਵੀ ਉਸ ਨੂੰ ਮਾਫ਼ ਨਾ ਕਰ ਸਕਦੀ ਅਤੇ ਮੈਂ ਵੀ ਉਸ ਨੂੰ ਮਾਫ਼ ਕਰਨਾ ਸੀ ਜਾਂ ਨਹੀਂ, ਇਹ ਮੈਂ ਪਹਿਲਾਂ ਹੀ ਸੋਚ ਲਿਆ ਸੀ। ਮੈਂ ਹੁਣ ਉਸ ਨੂੰ ਇਸ ਘਰ ਦੇ ਵਿੱਚ ਲੈ ਆਈ ਸੀ ਅਤੇ ਉਹ ਬਿਸਤਰ ਤੇ ਪਿਆ ਸੀ। ਹਰ ਇੱਕ ਕੰਮ ਦੇ ਲਈ ਉਹ ਮੇਰੇ ਤੇ ਨਿਰਭਰ ਸੀ। ਅੱਜ ਦੁਪਹਿਰ ਨੂੰ ਹੀ ਅਸੀਂ ਦੋਵੇਂ ਆਏ ਸੀ। ਉਸ ਨੇ ਦੁਪਹਿਰ ਦਾ ਖਾਣਾ ਖਾਣ ਤੋਂ ਮਨ੍ਹਾ ਕਰ ਦਿੱਤਾ ਸੀ, ਪਰ ਰਾਤ ਤੱਕ ਉਸ ਨੂੰ ਭੁੱਖ ਲੱਗ ਚੁੱਕੀ ਸੀ। ਮੈਂ ਉਸ ਦੇ ਲਈ ਸੂਪ ਬਣਾਇਆ ਅਤੇ ਉਸ ਦੇ ਕੋਲ ਲਿਆਈ। ਮੈਂ ਉਸ ਨੂੰ ਕਿਹਾ, ਸੂਪ ਪੀ ਲਓ। ਉਹ ਕਹਿਣ ਲੱਗਿਆ, ਮੈਂ ਨਹੀਂ ਪੀਵਾਂਗਾ, ਪਤਾ ਨਹੀਂ ਤੁਸੀਂ ਇਸ ਦੇ ਵਿੱਚ ਕੀ ਮਿਲਾਇਆ ਹੋਵੇਗਾ। ਮੈਨੂੰ ਪਤਾ ਹੈ ਕਿ ਤੁਸੀਂ ਆਪਣਾ ਬਦਲਾ ਲੈਣ ਦੇ ਲਈ ਮੈਨੂੰ ਇੱਥੇ ਲੈ ਕੇ ਆਏ ਹੋ। ਤੁਸੀਂ ਮੈਨੂੰ ਜਾਨ ਤੋਂ ਮਾਰਨਾ ਚਾਹੁੰਦੇ ਹੋ। ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਇੰਨੀ ਆਸਾਨ ਮੌਤ ਨਹੀਂ ਦਿਆਂਗੀ। ਮੇਰੀ ਗੱਲ ਸੁਣ ਕੇ ਤੇ ਮੇਰੀ ਸ਼ਕਲ ਦੇਖ ਕੇ ਉਹ ਹੋਰ ਵੀ ਜ਼ਿਆਦਾ ਹੈਰਾਨ ਹੋ ਗਿਆ ਸੀ। ਮੈਂ ਸੂਪ ਦੇ ਵਿੱਚੋਂ ਦੋ ਚਾਰ ਚਮਚ ਪੀਤੇ ਅਤੇ ਉਸ ਨੂੰ ਕਿਹਾ ਕਿ ਦੇਖੋ, ਇਸ ਦੇ ਵਿੱਚ ਜ਼ਹਿਰ ਨਹੀਂ ਹੈ। ਹੁਣ ਉਹ ਚੁੱਪ ਹੋ ਗਿਆ ਸੀ। ਉਸ ਦੇ ਕੋਲ ਕਹਿਣ ਦੇ ਲਈ ਕੁਝ ਵੀ ਨਹੀਂ ਸੀ। ਉਸ ਨੇ ਚੁੱਪਚਾਪ ਸੂਪ ਪੀ ਲਿਆ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਸ ਘਰ ਦੇ ਵਿੱਚ ਇੱਕ ਹੀ ਕਮਰਾ ਸੀ। ਇਸ ਤਰ੍ਹਾਂ ਨਹੀਂ ਸੀ ਕਿ ਮੈਂ ਦੂਜੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦੀ ਅਤੇ ਨਾ ਹੀ ਕੋਈ ਇਹ ਇੰਨਾ ਵੱਡਾ ਘਰ ਸੀ, ਇਸ ਦੇ ਵਿੱਚ ਕੋਈ ਫਰਨੀਚਰ ਵੀ ਨਹੀਂ ਸੀ। ਸਿਰਫ ਇੱਕ ਬੈੱਡ ਸੀ ਜਿਸ ਤੇ ਨਿਤਿਨ ਸੌਂ ਰਿਹਾ ਸੀ। ਉਸ ਹੀ ਬੈੱਡ ਦੇ ਦੂਜੇ ਹਿੱਸੇ ਦੇ ਵਿੱਚ ਮੈਂ ਸੌਣਾ ਸੀ। ਜਦੋਂ ਮੈਂ ਉਸ ਦੇ ਕੋਲ ਜਾ ਕੇ ਲੇਟੀ ਤਾਂ ਉਹ ਥੋੜ੍ਹਾ ਘਬਰਾ ਗਿਆ ਸੀ। ਕਹਿਣ ਲੱਗਿਆ ਕਿ ਤੁਸੀਂ ਵੀ ਇੱਥੇ ਹੀ ਸੌਂਗੇ? ਮੈਂ ਕਿਹਾ ਕਿ ਮੈਂ ਹੋਰ ਕਿੱਥੇ ਸੌਵਾਂ, ਨਾ ਤਾਂ ਇਸ ਘਰ ਦੇ ਵਿੱਚ ਮੰਜਾ ਹੈ ਅਤੇ ਨਾ ਹੀ ਕੋਈ ਸੋਫਾ, ਮੈਂ ਇੱਥੇ ਹੀ ਤਾਂ ਸੌਵਾਂਗੀ ਨਾ। ਮੈਂ ਇੱਕ ਪਾਸੇ ਹੋ ਕੇ ਸੌਂ ਗਈ ਸੀ। ਮੈਂ ਉਸ ਦੇ ਵੱਲ ਦੇਖ ਰਹੀ ਸੀ। ਮੈਂ ਕਿਹਾ, ਕੀ ਗੱਲ ਹੈ, ਕੀ ਮੈਂ ਤੁਹਾਡੇ ਨਾਲ ਪਹਿਲੀ ਵਾਰ ਸੌਂ ਰਹੀ ਹਾਂ? ਉਸਨੇ ਕਿਹਾ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਕਿਹਾ ਕਿ ਪਤੀ ਹੋ ਤੁਸੀਂ ਮੇਰੇ, ਜੇਕਰ ਮੈਂ ਤੁਹਾਡੇ ਨਾਲ ਇੱਕ ਹੀ ਬੈੱਡ ਤੇ ਸੌਂ ਜਾਵਾਂਗੀ ਤਾਂ ਕੀ ਹੋ ਜਾਵੇਗਾ? ਤੁਸੀਂ ਚੁੱਪਚਾਪ ਸੌਂ ਕਿਉਂ ਨਹੀਂ ਜਾਂਦੇ? ਪਰ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਅੱਧੀ ਰਾਤ ਤੱਕ ਉਹ ਜਾਗ ਰਿਹਾ ਸੀ। ਮੈਂ ਉਸ ਨੂੰ ਫਿਰ ਪੁੱਛਿਆ ਕਿ ਆਖਿਰਕਾਰ ਗੱਲ ਕੀ ਹੈ? ਉਹ ਕਹਿਣ ਲੱਗਿਆ ਕਿ ਮੇਰੀ ਲੱਤ ਦੇ ਵਿੱਚ ਬਹੁਤ ਦਰਦ ਹੈ। ਉਸ ਨੂੰ ਸੱਚਮੁੱਚ ਦਰਦ ਹੋ ਰਿਹਾ ਸੀ, ਕਿਉਂਕਿ ਉਸ ਦੇ ਚਿਹਰੇ ਤੇ ਦਰਦ ਦਾ ਅਹਿਸਾਸ ਸਾਫ਼ ਦਿਖ ਰਿਹਾ ਸੀ ਅਤੇ ਸ਼ਾਇਦ ਇਹ ਮੇਰੀ ਮੁਹੱਬਤ ਸੀ ਕਿ ਮੈਂ ਉਸ ਨੂੰ ਦਰਦ ਦੇ ਵਿੱਚ ਦੇਖ ਹੀ ਨਹੀਂ ਸਕਦੀ ਸੀ। ਮੈਂ ਉਸ ਨੂੰ ਉੱਠ ਕੇ ਦਵਾਈ ਦਿੱਤੀ। ਇੱਕ ਘੰਟੇ ਬਾਅਦ ਉਹ ਸੌਂ ਗਿਆ ਸੀ। ਉਹ ਚਾਹੇ ਜਾਂ ਨਾ ਚਾਹੇ, ਮੈਂ ਉਸ ਦੇ ਸਾਰੇ ਕੰਮ ਖੁਦ ਹੀ ਕਰ ਰਹੀ ਸੀ। ਫਿਰ ਉਸਨੇ ਕਿਸੇ ਨਾਲ ਫੋਨ ਤੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਉਸ ਨੂੰ ਪੈਸਿਆਂ ਦੀ ਸਖਤ ਜ਼ਰੂਰਤ ਹੈ। ਉਸ ਦੇ ਬਹੁਤ ਸਾਰੇ ਜਾਣਨ ਵਾਲੇ ਲੋਕ ਸਨ। ਉਸ ਨੇ ਸਾਰਿਆਂ ਨੂੰ ਫੋਨ ਕੀਤਾ ਸੀ ਕਿ ਕੋਈ ਤਾਂ ਪੈਸੇ ਦੇ ਜਾਵੇਗਾ। ਦੁਪਹਿਰ ਨੂੰ ਜਦੋਂ ਮੈਂ ਉਸ ਦੇ ਲਈ ਖਾਣਾ ਲੈ ਕੇ ਆਈ ਤਾਂ ਮੈਂ ਕੁਝ ਪੈਸੇ ਉਸ ਦੇ ਕੋਲ ਰੱਖ ਦਿੱਤੇ। ਮੈਂ ਕਿਹਾ, ਇਹ ਲਓ, ਇਹ ਕੁਝ ਪੈਸੇ ਹਨ।
ਜੋ ਉਸ ਦਿਨ ਤੁਹਾਡੀ ਜੇਬ ਦੇ ਵਿੱਚ ਸਨ। ਸ਼ਾਇਦ ਤੁਸੀਂ ਮੈਨੂੰ ਵੇਚ ਕੇ ਕਮਾਏ ਸਨ। ਮੈਂ ਇਸ ਦੇ ਵਿੱਚੋਂ ਕੁਝ ਪੈਸੇ ਖਰਚ ਕਰ ਲਏ ਹਨ, ਪਰ ਇਹ ਬਾਕੀ ਬਚੇ ਹਨ। ਤੁਸੀਂ ਇਹਨਾਂ ਨੂੰ ਆਪਣੇ ਕੋਲ ਰੱਖ ਸਕਦੇ ਹੋ। ਵੈਸੇ ਤਾਂ ਇਹ ਮੇਰੀ ਕਮਾਈ ਦੇ ਪੈਸੇ ਹਨ, ਪਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ, ਤੁਸੀਂ ਰੱਖ ਲਓ। ਸਵੇਰ ਤੋਂ ਤੁਸੀਂ ਲੋਕਾਂ ਨੂੰ ਫੋਨ ਕਰ ਰਹੇ ਹੋ, ਤਾਂ ਤੁਹਾਨੂੰ ਇਹਨਾਂ ਦੀ ਜ਼ਰੂਰਤ ਹੈ, ਤਾਂ ਤੁਸੀਂ ਇਹਨਾਂ ਨੂੰ ਰੱਖ ਲਓ। ਉਹ ਮੇਰੇ ਨਾਲ ਨਜ਼ਰਾਂ ਮਿਲਾਉਣ ਦੇ ਕਾਬਲ ਨਹੀਂ ਸੀ। ਨਜ਼ਰਾਂ ਝੁਕਾਉਂਦੇ ਹੋਏ ਕਹਿਣ ਲੱਗਿਆ, ਮੈਨੂੰ ਨਹੀਂ ਚਾਹੀਦੇ, ਤੁਸੀਂ ਰੱਖ ਲਓ। ਘਰ ਦੇ ਵਿੱਚ ਜੋ ਚੀਜ਼ਾਂ ਲਿਆਉਣੀਆਂ ਪੈਣਗੀਆਂ ਉਹਨਾਂ ਦੇ ਲਈ ਕੰਮ ਆਉਣਗੇ। ਮੈਂ ਪੈਸੇ ਇਸ ਲਈ ਮੰਗ ਰਿਹਾ ਸੀ ਤਾਂ ਕਿ ਤੁਹਾਨੂੰ ਦੇ ਸਕਾਂ, ਕਿਉਂਕਿ ਤੁਸੀਂ ਹੀ ਰਾਸ਼ਨ ਪਾਣੀ ਚਲਾ ਰਹੇ ਹੋ। ਮੈਂ ਤਾਂ ਉੱਠ ਕੇ ਕਿਤੇ ਜਾ ਵੀ ਨਹੀਂ ਸਕਦਾ। ਕੱਲ੍ਹ ਵੀ ਤੁਸੀਂ ਚਿਕਨ ਸੂਪ ਬਣਾਇਆ ਸੀ, ਇਸ ਲਈ ਰਾਸ਼ਨ ਦੇ ਪੈਸੇ ਕਿੱਥੋਂ ਆਉਣਗੇ? ਮੈਂ ਕਿਹਾ ਕਿ ਤੁਹਾਨੂੰ ਪੈਸਿਆਂ ਦੇ ਬਾਰੇ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਪੈਸੇ ਬਹੁਤ ਆ ਜਾਣਗੇ। ਉਹ ਕਹਿਣ ਲੱਗਿਆ, ਕੀ ਮਤਲਬ? ਮੈਂ ਕਿਹਾ, ਕਿਉਂ, ਕੀ ਤੁਸੀਂ ਮੈਨੂੰ ਧਿਆਨ ਦੇ ਨਾਲ ਨਹੀਂ ਦੇਖਿਆ? ਮੈਂ ਕਿੰਨੀ ਖੂਬਸੂਰਤ ਹਾਂ, ਜਵਾਨ ਹਾਂ ਅਤੇ ਹੁਣ ਤਾਂ ਵੈਸੇ ਵੀ ਮੈਂ ਕਿਸੇ ਕੰਮ ਦੀ ਨਹੀਂ ਰਹੀ। ਮੇਰੇ ਨਾਲ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਹੈ। ਹੁਣ ਇੱਕ ਵਾਰ ਹੋਵੇ, ਦੋ ਵਾਰ ਹੋਵੇ ਜਾਂ ਦਸ ਵਾਰ ਹੋਵੇ, ਇਸ ਦੇ ਨਾਲ ਕੀ ਫਰਕ ਪੈਂਦਾ ਹੈ? ਮੈਂ ਚਲੀ ਜਾਵਾਂਗੀ ਕਿਤੇ ਵੀ ਅਤੇ ਕਮਾ ਕੇ ਲਿਆਵਾਂਗੀ ਪੈਸੇ। ਮੇਰੀ ਖੂਬਸੂਰਤੀ ਦੀ ਬੋਲੀ ਲਗਾ ਕੇ ਤੁਸੀਂ ਪੈਸੇ ਕਮਾਏ ਸਨ, ਹੁਣ ਮੈਂ ਉਹੀ ਕੰਮ ਕਰਾਂਗੀ, ਇਸ ਦੇ ਵਿੱਚ ਹਰਜ ਹੀ ਕੀ ਹੈ? ਇਹ ਕਹਿੰਦੇ ਕਹਿੰਦੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ ਸਨ। ਮੈਂ ਉਸਦੇ ਵੱਲ ਪਿੱਠ ਕਰਕੇ ਆਪਣੇ ਹੰਝੂ ਲੁਕੋ ਲਏ ਸਨ। ਮੇਰੀ ਇਸ ਗੱਲ ਤੇ ਉਹ ਤੜਫ ਉੱਠਿਆ ਸੀ। ਉਸ ਦੀਆਂ ਅੱਖਾਂ ਦੇ ਵਿੱਚ ਅਚਾਨਕ ਤੋਂ ਹੰਝੂ ਭਰ ਆਏ ਸੀ। ਕਹਿਣ ਲੱਗਿਆ, ਕੀ ਮਤਲਬ, ਕਹਿਣਾ ਕੀ ਚਾਹੁੰਦੀ ਹੈ ਤੂੰ? ਮੈਂ ਕਿਹਾ, ਮੈਂ ਉਹੀ ਕਹਿਣਾ ਚਾਹੁੰਦੀ ਹਾਂ ਜੋ ਤੂੰ ਮੈਨੂੰ ਕਿਹਾ ਸੀ। ਤੁਸੀਂ ਹੀ ਤਾਂ ਮੈਨੂੰ ਮਾਰਕੀਟ ਦੇ ਵਿੱਚ ਵੇਚਿਆ ਸੀ। ਮਾਰਕੀਟ ਦੇ ਵਿੱਚ ਪਈ ਹੋਈ ਚੀਜ਼ ਤਾਂ ਫਿਰ ਵਿਕਾਊ ਹੀ ਹੁੰਦੀ ਹੈ। ਪੈਸਿਆਂ ਦੀ ਫਿਕਰ ਨਾ ਕਰੋ ਨਿਤਿਨ ਕੁਮਾਰ, ਹੁਣ ਜੋ ਮੇਰਾ ਦਿਲ ਕਰੇਗਾ ਮੈਂ ਉਹੀ ਕਰਾਂਗੀ। ਪਰ ਹਾਂ, ਇੱਕ ਗੱਲ ਯਾਦ ਰੱਖਿਓ, ਮੈਂ ਇੱਕ ਸ਼ਰੀਫ ਮਾਂ-ਬਾਪ ਦੀ ਬੇਟੀ ਹਾਂ। ਮੈਂ ਇਸ ਤਰ੍ਹਾਂ ਦਾ ਘਟੀਆ ਕੰਮ ਕਦੇ ਵੀ ਨਹੀਂ ਕਰਾਂਗੀ। ਮੈਂ ਤੁਹਾਡੇ ਵਰਗੀ ਨਹੀਂ ਹਾਂ, ਸਭ ਨੂੰ ਆਪਣੀ ਤਰ੍ਹਾਂ ਨਾ ਸਮਝ ਲਿਓ। ਮੇਰੀ ਗੱਲ ਤੇ ਉਹ ਚੁੱਪ ਹੋ ਗਿਆ ਸੀ। ਉਸ ਨੂੰ ਬਾਥਰੂਮ ਤੱਕ ਮੈਂ ਹੀ ਲੈ ਕੇ ਜਾਂਦੀ ਸੀ। ਉਸ ਨੂੰ ਇੱਕ ਹੱਥ ਦੇ ਨਾਲ ਸਹਾਰਾ ਦੇਣਾ ਪੈਂਦਾ ਸੀ ਤਾਂ ਕਿ ਉਹ ਬਾਥਰੂਮ ਦੇ ਵਿੱਚ ਚਲਾ ਜਾਂਦਾ। ਮੈਂ ਉਸ ਨੂੰ ਕਹਿੰਦੀ ਕਿ ਦਰਵਾਜ਼ਾ ਬੰਦ ਨਾ ਕਰੀਂ, ਕਿਤੇ ਅੰਦਰ ਤੁਸੀਂ ਡਿੱਗ ਨਾ ਜਾਇਓ, ਨਹੀਂ ਤਾਂ ਦਰਵਾਜ਼ਾ ਤੋੜਨਾ ਪਵੇਗਾ। ਹੁਣ ਉਹ ਪਹਿਲਾਂ ਤੋਂ ਠੀਕ ਹੋ ਰਿਹਾ ਸੀ। ਇੱਕ ਦਿਨ ਡਾਕਟਰ ਆਇਆ ਅਤੇ ਉਹਨਾਂ ਨੇ ਆ ਕੇ ਪਲਾਸਟਰ ਵੀ ਖੋਲ੍ਹ ਦਿੱਤਾ। ਕਹਿਣ ਲੱਗੇ ਕਿ ਹੁਣ ਇਹ ਪਹਿਲਾਂ ਤੋਂ ਠੀਕ ਹੈ, ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਕਰਵਾਉਣੀ ਪਵੇਗੀ ਤਾਂ ਕਿ ਇਹਨਾਂ ਦਾ ਪੈਰ ਬਿਲਕੁਲ ਠੀਕ ਹੋ ਸਕੇ। ਰੋਜ਼ਾਨਾ ਦੇ ਵੀਹ ਪੱਚੀ ਕਦਮ ਤੁਰਨੇ ਪੈਣਗੇ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਕਦਮਾਂ ਨੂੰ ਵਧਾਉਣੇ ਵਧਾਉਂਦੇ ਜਾਣਾ ਹੈ। ਡਾਕਟਰ ਨੇ ਕਿਹਾ ਕਿ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਮਰਦ ਨਹੀਂ ਹੈ? ਮੈਂ ਕਿਹਾ, ਨਹੀਂ ਜੀ, ਫਿਲਹਾਲ ਤਾਂ ਮੈਂ ਇਕੱਲੀ ਹਾਂ। ਉਹਨਾਂ ਨੇ ਕਿਹਾ ਕਿ ਤੁਸੀਂ ਇਸ ਦਾ ਬੋਝ ਕਿਵੇਂ ਚੱਕੋਗੇ, ਇਹਨਾਂ ਨੂੰ ਤਾਂ ਸਹਾਰਾ ਦੇ ਕੇ ਤੋਰਨਾ ਪਵੇਗਾ। ਮੈਂ ਕਿਹਾ ਕਿ ਮੈਂ ਕਰ ਲਵਾਂਗੀ ਕੁਝ ਨਾ ਕੁਝ, ਨਹੀਂ ਤਾਂ ਵਾਕਰ ਸਟੈਂਡ ਲੈ ਲਵਾਂਗੀ ਇਸ ਦੇ ਲਈ। ਡਾਕਟਰ ਨੇ ਕਿਹਾ ਕਿ ਚਲੋ ਠੀਕ ਹੈ, ਵੈਸੇ ਮੈਂ ਤੁਹਾਡੇ ਵਰਗੀ ਪਤਨੀ ਨੂੰ ਦੇਖ ਕੇ ਬਹੁਤ ਇੰਪ੍ਰੈਸ ਹੋ ਗਿਆ ਹਾਂ। ਜਿਸ ਤਰ੍ਹਾਂ ਤੁਸੀਂ ਇਹਨਾਂ ਦਾ ਖਿਆਲ ਰੱਖਦੇ ਹੋ, ਨਹੀਂ ਤਾਂ ਇਸ ਤਰ੍ਹਾਂ ਦਾ ਆਦਮੀ ਜੋ ਬਿਸਤਰ ਤੇ ਪੈ ਜਾਂਦਾ ਹੈ, ਸਭ ਤੋਂ ਪਹਿਲਾਂ ਉਸ ਨੂੰ ਉਸ ਦੀ ਪਤਨੀ ਛੱਡ ਕੇ ਚਲੀ ਜਾਂਦੀ ਹੈ। ਨਿਤਿਨ ਜੀ, ਤੁਸੀਂ ਬਹੁਤ ਖੁਸ਼ਕਿਸਮਤ ਆਦਮੀ ਹੋ ਜੋ ਪਰਮਾਤਮਾ ਨੇ ਤੁਹਾਨੂੰ ਇੰਨੀ ਚੰਗੀ ਪਤਨੀ ਦਿੱਤੀ ਹੈ। ਨਿਤਿਨ ਨੇ ਇੱਕ ਨਿਗਾਹ ਮੇਰੇ ਵੱਲ ਮਾਰੀ, ਪਰ ਉਹ ਮੇਰੇ ਨਾਲ ਨਜ਼ਰਾਂ ਮਿਲਾਉਣ ਦੇ ਕਾਬਿਲ ਨਹੀਂ ਸੀ। ਡਾਕਟਰ ਥੋੜ੍ਹਾ ਸਮਾਂ ਗੱਲ ਕਰਦਾ ਰਿਹਾ ਅਤੇ ਫਿਰ ਡਾਕਟਰ ਚਲਾ ਗਿਆ। ਹੁਣ ਮੈਂ ਰੋਜ਼ ਉਸ ਨੂੰ ਐਕਸਰਸਾਈਜ਼ ਕਰਵਾਉਂਦੀ ਸੀ। ਹੁਣ ਉਹ ਆਪਣੇ ਪੈਰ ਤੇ ਖੜ੍ਹਾ ਹੋ ਗਿਆ ਸੀ। ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ ਸੀ। ਉਸ ਨੂੰ ਵੀ ਇਸ ਗੱਲ ਦੀ ਚਿੰਤਾ ਸਤਾਉਣ ਲੱਗੀ ਸੀ ਕਿ ਘਰ ਦੇ ਵਿੱਚ ਪੈਸੇ ਕਿੱਥੋਂ ਆਉਣਗੇ। ਹਾਲਾਂਕਿ ਮੈਂ ਉਸ ਨੂੰ ਘਰ ਦੇ ਖਰਚ ਦੇ ਪੈਸਿਆਂ ਦੇ ਲਈ ਬਿਲਕੁਲ ਵੀ ਨਹੀਂ ਕਹਿੰਦੀ ਸੀ, ਖੁਦ ਹੀ ਮੈਨੇਜ ਕਰਦੀ ਰਹਿੰਦੀ ਸੀ ਅਤੇ ਸ਼ਾਇਦ ਘਰ ਦੇ ਖਰਚ ਦੀ ਚਿੰਤਾ ਦੇ ਕਾਰਨ ਉਹ ਘਰੋਂ ਬਿਨਾਂ ਦੱਸੇ ਚਲਾ ਗਿਆ ਸੀ। ਮੈਂ ਭਲਾ ਹੀ ਉਸ ਨੂੰ ਨਫ਼ਰਤ ਕਰਦੀ ਸੀ, ਪਰ ਅਜੇ ਵੀ ਦਿਲ ਦੇ ਕਿਸੇ ਕੋਨੇ ਦੇ ਵਿੱਚ ਉਸ ਦੇ ਲਈ ਪਿਆਰ ਸੀ। ਮੈਨੂੰ ਉਸ ਦਾ ਇੰਤਜ਼ਾਰ ਸੀ। ਰਾਤ ਦੇ ਅੱਠ ਵੱਜ ਚੁੱਕੇ ਸਨ, ਪਰ ਉਹ ਅਜੇ ਤੱਕ ਘਰ ਵਾਪਸ ਨਹੀਂ ਆਇਆ ਸੀ। ਮੈਂ ਬਾਰ-ਬਾਰ ਦਰਵਾਜ਼ੇ ਤੱਕ ਜਾਂਦੀ, ਪਰ ਚੁੱਪਚਾਪ ਨਿਰਾਸ਼ ਹੋ ਕੇ ਵਾਪਸ ਮੁੜ ਆਉਂਦੀ, ਕਿਉਂਕਿ ਨਿਤਿਨ ਦਾ ਕਿਤੇ ਕੁਝ ਪਤਾ ਨਹੀਂ ਸੀ। ਉਸ ਸਮੇਂ ਹੀ ਅਚਾਨਕ ਬੱਦਲ ਗਰਜਣ ਲੱਗੇ ਸਨ। ਦਸੰਬਰ ਦਾ ਮਹੀਨਾ ਸੀ। ਬਿਨਾਂ ਟਾਈਮ ਦੀ ਬਾਰਿਸ਼ ਦੇ ਕਾਰਨ ਮੈਂ ਕੁਝ ਜ਼ਿਆਦਾ ਹੀ ਪਰੇਸ਼ਾਨ ਹੋ ਗਈ ਸੀ ਅਤੇ ਕੁਝ ਹੀ ਸਮੇਂ ਦੇ ਵਿੱਚ ਦੇਖਦੇ ਹੀ ਦੇਖਦੇ ਬਹੁਤ ਤੇਜ਼ ਬਾਰਿਸ਼ ਹੋਣ ਲੱਗੀ ਸੀ। ਬਿਜਲੀ ਦੀ ਗਰਜ ਮੇਰੇ ਦਿਲ ਨੂੰ ਡਰਾਉਣ ਲੱਗੀ ਸੀ। ਮੈਨੂੰ ਡਰ ਲੱਗ ਰਿਹਾ ਸੀ, ਸ਼ਾਇਦ ਕੁਝ ਨਾ ਕੁਝ ਅਣਹੋਣੀ ਹੋਣ ਵਾਲੀ ਸੀ। ਨਿਤਿਨ ਦੀ ਹਾਲਤ ਅਜੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਸੀ। ਅਜੇ ਵੀ ਉਹ ਲੰਗੜਾ ਕੇ ਚੱਲਦਾ ਸੀ, ਪਰ ਪਤਾ ਨਹੀਂ ਸਵੇਰ ਤੋਂ ਕਿੱਥੇ ਗਿਆ ਹੋਇਆ ਸੀ। ਉਸ ਦਾ ਫੋਨ ਵੀ ਬੰਦ ਆ ਰਿਹਾ ਸੀ। ਡਰਦੇ ਮਾਰੇ ਮੈਂ ਰੋਣਾ ਸ਼ੁਰੂ ਕਰ ਦਿੱਤਾ, ਪਰ ਮੇਰੇ ਤਾਂ ਹੰਝੂ ਪੂੰਝਣ ਵਾਲਾ ਵੀ ਕੋਈ ਨਹੀਂ ਸੀ। ਰਾਤ ਦੇ ਗਿਆਰਾਂ ਵਜੇ ਗੇਟ ਖੜਕਿਆ ਸੀ। ਮੈਂ ਬਾਰਿਸ਼ ਦੇ ਵਿੱਚ ਭੱਜ ਕੇ ਗੇਟ ਕੋਲ ਆਈ ਸੀ। ਬਾਹਰ ਦੇਖਿਆ ਤਾਂ ਕੋਈ ਅਣਜਾਣ ਆਦਮੀ ਖੜ੍ਹਾ ਸੀ। ਕਹਿਣ ਲੱਗਿਆ ਕਿ ਇਹ ਨਿਤਿਨ ਦਾ ਘਰ ਹੈ? ਮੈਂ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ। ਕਹਿਣ ਲੱਗਿਆ, ਤੁਸੀਂ ਨਿਤਿਨ ਦੇ ਕੌਣ ਹੋ? ਮੈਂ ਕਿਹਾ, ਮੈਂ ਉਸਦੀ ਪਤਨੀ ਹਾਂ। ਉਸਨੇ ਕਿਹਾ ਕਿ ਤੁਹਾਡੇ ਪਤੀ ਮੇਰੇ ਆਟੋ ਦੇ ਵਿੱਚ ਹਨ, ਸ਼ਾਇਦ ਕਿਤੇ ਉਹ ਰਸਤੇ ਦੇ ਵਿੱਚ ਬੇਹੋਸ਼ ਹੋ ਕੇ ਡਿੱਗ ਪਏ ਸਨ। ਜਦੋਂ ਮੈਂ ਇਹਨਾਂ ਦੇ ਕੋਲ ਗਿਆ ਤਾਂ ਇਹ ਥੋੜ੍ਹੇ ਥੋੜ੍ਹੇ ਹੋਸ਼ ਦੇ ਵਿੱਚ ਸਨ ਅਤੇ ਇਹਨਾਂ ਨੇ ਆਪਣੇ ਘਰ ਦਾ ਐਡਰੈਸ ਦੱਸਿਆ ਸੀ। ਇਨਸਾਨੀਅਤ ਦੇ ਨਾਤੇ ਮੈਂ ਤੁਹਾਡੇ ਪਤੀ ਨੂੰ ਘਰ ਦੇ ਵਿੱਚ ਲਿਆਇਆ ਹਾਂ, ਹੁਣ ਤੁਸੀਂ ਇਸ ਨੂੰ ਦੇਖ ਲਓ, ਸ਼ਾਇਦ ਇਹਨਾਂ ਨੂੰ ਡਾਕਟਰ ਦੀ ਜ਼ਰੂਰਤ ਹੈ। ਬਾਰਿਸ਼ ਬਹੁਤ ਤੇਜ਼ ਹੋ ਰਹੀ ਸੀ। ਮੈਂ ਆਟੋ ਵਾਲੇ ਨੂੰ ਕਿਹਾ ਵੀ ਕਿ ਮੈਂ ਆਪਣੇ ਪਤੀ ਨੂੰ ਲੈ ਕੇ ਹਸਪੀਟਲ ਜਾਣਾ ਹੈ, ਪਰ ਉਹ ਕਹਿਣ ਲੱਗਿਆ ਕਿ ਸਾਰੇ ਰਸਤੇ ਬੰਦ ਹੋ ਚੁੱਕੇ ਹਨ। ਮੈਂ ਬਹੁਤ ਹੀ ਮੁਸ਼ਕਲ ਦੇ ਨਾਲ ਤੁਹਾਡੇ ਪਤੀ ਨੂੰ ਘਰ ਤੱਕ ਲੈ ਕੇ ਆਇਆ ਹਾਂ। ਸ਼ਾਇਦ ਇਹਨਾਂ ਨੂੰ ਠੰਡ ਲੱਗ ਗਈ ਹੈ, ਇਸ ਕਰਕੇ ਠੰਡ ਦੇ ਕਾਰਨ ਇਹ ਬੇਹੋਸ਼ ਹੋ ਗਏ ਹਨ। ਤੁਸੀਂ ਇਸ ਨੂੰ ਕਮਰੇ ਦੇ ਵਿੱਚ ਲੈ ਜਾਓ, ਇਹਨਾਂ ਨੂੰ ਗਰਮ ਜਗ੍ਹਾ ਤੇ ਰੱਖੋ, ਸ਼ਾਇਦ ਇਹਨਾਂ ਨੂੰ ਹੋਸ਼ ਆ ਜਾਵੇ। ਉਸ ਆਟੋ ਵਾਲੇ ਦੀ ਮਦਦ ਦੇ ਨਾਲ ਹੀ ਮੈਂ ਨਿਤਿਨ ਨੂੰ ਕਮਰੇ ਦੇ ਵਿੱਚ ਲੈ ਕੇ ਆਈ ਸੀ। ਆਟੋ ਵਾਲਾ ਹੁਣ ਜਾ ਚੁੱਕਿਆ ਸੀ, ਪਰ ਨਿਤਿਨ ਦੀ ਹਾਲਤ ਬਹੁਤ ਖਰਾਬ ਸੀ। ਮੋਬਾਈਲ ਤੇ ਸਿਗਨਲ ਵੀ ਨਹੀਂ ਆ ਰਹੇ ਸਨ। ਮੈਂ ਐਂਬੂਲੈਂਸ ਨੂੰ ਕਾਲ ਕਰਨਾ ਚਾਹੁੰਦੀ ਸੀ, ਪਰ ਕਾਲ ਨਹੀਂ ਲੱਗ ਰਹੀ ਸੀ। ਨਿਤਿਨ ਦੇ ਬੁੱਲ੍ਹ ਨੀਲੇ ਪੈਣ ਲੱਗੇ ਸਨ। ਉਸ ਦਾ ਪੂਰਾ ਸਰੀਰ ਕੰਬ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਨਿਤਿਨ ਦੀ ਠੰਡ ਨੂੰ ਕਿਵੇਂ ਘੱਟ ਕਰਾਂ। ਕਦੇ ਉਸ ਦੇ ਹੱਥਾਂ ਨੂੰ ਮਸਲਦੀ ਅਤੇ ਕਦੇ ਉਸ ਦੇ ਪੈਰਾਂ ਦੀਆਂ ਤਲੀਆਂ ਨੂੰ।
ਮੈਂ ਸਾਰੇ ਗਿੱਲੇ ਕੱਪੜੇ ਉਤਾਰ ਕੇ ਉਸ ਨੂੰ ਕੰਬਲ ਦੇ ਵਿੱਚ ਲਪੇਟ ਦਿੱਤਾ ਸੀ, ਪਰ ਉਸ ਦੀ ਸਰਦੀ ਕਿਸੇ ਪਾਸਿਓਂ ਘੱਟ ਨਹੀਂ ਹੋ ਰਹੀ ਸੀ ਕਿ ਉਸ ਸਮੇਂ ਹੀ ਮੇਰੇ ਦਿਮਾਗ ਦੇ ਵਿੱਚ ਇੱਕ ਧਮਾਕਾ ਜਿਹਾ ਹੋਇਆ ਸੀ। ਮੈਂ ਫਿਲਮਾਂ ਅਤੇ ਕਹਾਣੀਆਂ ਦੇ ਵਿੱਚ ਦੇਖਿਆ ਸੀ, ਜੇਕਰ ਆਪਣੇ ਸਰੀਰ ਦੀ ਗਰਮੀ ਦਿੱਤੀ ਜਾਵੇ ਤਾਂ ਸਰਦੀ ਲੱਗੇ ਹੋਏ ਇਨਸਾਨ ਦੀ ਬਾਡੀ ਦੇ ਵਿੱਚ ਗਰਮੀ ਪੈਦਾ ਹੁੰਦੀ ਹੈ, ਉਸ ਦੀ ਹਾਲਤ ਸੁਧਰਨ ਲੱਗਦੀ ਹੈ। ਹਾਲਾਂਕਿ ਮੈਂ ਨਿਤਿਨ ਦੇ ਨਾਲ ਇਸ ਤਰ੍ਹਾਂ ਦਾ ਕੋਈ ਵੀ ਰਿਸ਼ਤਾ ਨਹੀਂ ਬਣਾਉਣਾ ਚਾਹੁੰਦੀ ਸੀ, ਪਰ ਨਿਤਿਨ ਦੀ ਜਾਨ ਬਚਾਉਣ ਦੇ ਲਈ ਇਹ ਸਭ ਕੁਝ ਕਰਨਾ ਜ਼ਰੂਰੀ ਸੀ ਅਤੇ ਫਿਰ ਉਹ ਮੇਰਾ ਪਤੀ ਸੀ, ਕੋਈ ਗੈਰ ਮਰਦ ਨਹੀਂ ਸੀ। ਫਿਰ ਮੈਂ ਸੋਚਣ ਦੇ ਵਿੱਚ ਇੱਕ ਮਿੰਟ ਵੀ ਨਹੀਂ ਲਗਾਇਆ ਸੀ ਅਤੇ ਨਿਤਿਨ ਦੇ ਕੰਬਲ ਦੇ ਵਿੱਚ ਉਸ ਦੇ ਨਾਲ ਚਿਪਕ ਕੇ ਲੇਟ ਗਈ ਸੀ। ਹੌਲੀ-ਹੌਲੀ ਉਸ ਦੇ ਸਰੀਰ ਨੂੰ ਗਰਮ ਕਰ ਰਹੀ ਸੀ। ਮੈਂ ਆਪਣੇ ਗਰਮ ਸਾਹ ਵੀ ਨਿਤਿਨ ਨੂੰ ਦਿੱਤੇ ਸਨ, ਜਿਸ ਕਾਰਨ ਉਸ ਦੀ ਬਾਡੀ ਦੇ ਵਿੱਚ ਗਰਮੀ ਪੈਦਾ ਹੋ ਜਾਵੇ। ਹੌਲੀ-ਹੌਲੀ ਨਿਤਿਨ ਦੀ ਹਾਲਤ ਸੁਧਰਨ ਲੱਗੀ ਸੀ ਅਤੇ ਫਿਰ ਅਚਾਨਕ ਮੈਂ ਹੈਰਾਨ ਹੋ ਗਈ ਸੀ ਜਦੋਂ ਮੈਨੂੰ ਆਪਣੀ ਕਮਰ ਤੇ ਨਿਤਿਨ ਦੀਆਂ ਚੱਲਦੀਆਂ ਹੋਈਆਂ ਉਂਗਲੀਆਂ ਮਹਿਸੂਸ ਹੋਈਆਂ ਸਨ। ਮੈਂ ਉਸ ਨੂੰ ਰੋਕਣਾ ਚਾਹੁੰਦੀ ਸੀ, ਪਰ ਨਿਤਿਨ ਦੀ ਸੰਗਤ ਦੇ ਵਿੱਚ ਸ਼ਾਇਦ ਮੈਂ ਵੀ ਸਭ ਕੁਝ ਭੁੱਲ ਚੁੱਕੀ ਸੀ ਤੇ ਉਹ ਸਭ ਕੁਝ ਹੋ ਗਿਆ ਜੋ ਮੈਂ ਬਿਲਕੁਲ ਵੀ ਨਹੀਂ ਚਾਹੁੰਦੀ ਸੀ। ਨਿਤਿਨ ਹੁਣ ਬਿਲਕੁਲ ਠੀਕ ਹੋ ਚੁੱਕਿਆ ਸੀ, ਪਰ ਮੈਂ ਉਸ ਦੇ ਸਾਹਮਣੇ ਨਜ਼ਰਾਂ ਝੁਕਾ ਕੇ ਬੈਠੀ ਸੀ, ਕਿਉਂਕਿ ਮੈਂ ਤਾਂ ਉਸ ਦੇ ਨਾਲ ਨਫ਼ਰਤ ਦਾ ਇਜ਼ਹਾਰ ਕਰ ਰਹੀ ਸੀ। ਪਰ ਜੋ ਕੁਝ ਵੀ ਹੋ ਚੁੱਕਿਆ ਸੀ, ਮੈਂ ਇਹ ਬਿਲਕੁਲ ਵੀ ਨਹੀਂ ਚਾਹੁੰਦੀ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਇਹ ਨਾ ਸੋਚੋ ਕਿ ਸਾਡੇ ਵਿਚਕਾਰ ਜੋ ਕੁਝ ਵੀ ਹੋਇਆ ਹੈ, ਮੈਂ ਤੁਹਾਨੂੰ ਮਾਫ਼ ਕਰ ਦਿੱਤਾ ਹੈ। ਇਹ ਉਹ ਪਲ ਸਨ ਜੋ ਜਾਣੇ ਅਣਜਾਣੇ ਸਾਡੇ ਵਿਚਕਾਰ ਬੀਤੇ ਹਨ। ਮੈਂ ਤਾਂ ਸਿਰਫ ਤੁਹਾਨੂੰ ਬਚਾਉਣਾ ਚਾਹੁੰਦੀ ਸੀ, ਪਰ ਇਹ ਜੋ ਕੁਝ ਹੋਇਆ ਉਹ ਸਭ ਕੁਝ ਅਚਾਨਕ ਹੋ ਗਿਆ। ਇਹ ਕਹਿ ਕੇ ਮੈਂ ਕਮਰੇ ਤੋਂ ਬਾਹਰ ਚਲੀ ਗਈ ਸੀ, ਪਰ ਜਾਂਦੇ ਜਾਂਦੇ ਮੈਂ ਨਿਤਿਨ ਦੇ ਚਿਹਰੇ ਤੇ ਮੁਸਕਰਾਹਟ ਦੇਖ ਲਈ ਸੀ। ਸ਼ਾਇਦ ਉਸ ਨੂੰ ਲੱਗਿਆ ਸੀ ਕਿ ਅੱਜ ਦੀ ਰਾਤ ਤੋਂ ਬਾਅਦ ਸਾਡੇ ਵਿਚਕਾਰ ਸਭ ਕੁਝ ਠੀਕ ਹੋ ਜਾਵੇਗਾ, ਪਰ ਇਸ ਤਰ੍ਹਾਂ ਨਹੀਂ ਹੋਇਆ ਸੀ। ਮੈਂ ਹੁਣ ਵੀ ਉਸ ਨੂੰ ਨਫ਼ਰਤ ਕਰਦੀ ਸੀ, ਉਸ ਦੇ ਨਾਲ ਗੱਲ ਨਹੀਂ ਕਰਦੀ ਸੀ ਅਤੇ ਉਸ ਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦੀ ਸੀ। ਹਾਂ, ਉਸ ਦੇ ਸਾਰੇ ਕੰਮ ਜ਼ਰੂਰ ਕਰਦੀ ਸੀ। ਉਹ ਮੇਰੇ ਇਸ ਤਰ੍ਹਾਂ ਦੇ ਵਿਵਹਾਰ ਦੇ ਕਾਰਨ ਬਹੁਤ ਦੁਖੀ ਸੀ। ਇੱਕ ਦਿਨ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਠੀਕ ਹੁੰਦਾ ਦੇਖ ਕੇ ਤੈਨੂੰ ਬੁਰਾ ਲੱਗਿਆ ਹੋਵੇਗਾ, ਕਿਉਂਕਿ ਮੈਂ ਤਾਂ ਤੁਹਾਡਾ ਦੁਸ਼ਮਣ ਹਾਂ, ਫਿਰ ਤੁਸੀਂ ਕਿਉਂ ਮੈਨੂੰ ਠੀਕ ਕਰ ਰਹੇ ਹੋ? ਜੋ ਵੀ ਕਰਨਾ ਹੈ ਕਰ ਲਓ ਮੇਰੇ ਨਾਲ, ਆਪਣਾ ਬਦਲਾ ਲੈ ਲਓ ਅਤੇ ਚਲੀ ਜਾਓ ਇੱਥੋਂ, ਅਤੇ ਜੇਕਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਉਹ ਵੀ ਮੈਂ ਤੁਹਾਨੂੰ ਦੇ ਦਿੰਦਾ ਹਾਂ। ਵਾਪਸ ਆਪਣੇ ਘਰ ਚਲੀ ਜਾਓ। ਮੈਨੂੰ ਤੁਹਾਡੇ ਤੋਂ ਡਰ ਲੱਗਦਾ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਰਹਿੰਦਾ ਹੈ ਕਿ ਤੁਸੀਂ ਮੇਰੇ ਤੋਂ ਬਦਲਾ ਲਓਗੇ ਕਿਸੇ ਦਿਨ। ਅਚਾਨਕ ਤੋਂ ਮੇਰੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਦਿਓਗੇ ਜਾਂ ਫਿਰ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਕਿਤੇ ਚਲੀ ਜਾਵੇਂਗੀ। ਦੇਖੋ, ਮੈਂ ਜੋ ਕੁਝ ਵੀ ਕੀਤਾ ਆਪਣੀ ਮਰਜ਼ੀ ਦੇ ਨਾਲ ਨਹੀਂ ਕੀਤਾ ਸੀ। ਕਿਸੇ ਦਾ ਵੀ ਸੁਪਨਾ ਨਹੀਂ ਹੁੰਦਾ ਕਿ ਮੈਂ ਵੱਡਾ ਹੋ ਕੇ ਇੱਕ ਦਿਨ ਦਲਾਲ ਬਣਾਂਗਾ, ਪਰ ਮੈਂ ਮਜਬੂਰ ਸੀ ਕਿਉਂਕਿ ਮੇਰਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਹੈ। ਮੈਂ ਉਹ ਦਿਨ ਵੀ ਦੇਖੇ ਹਨ ਜਦੋਂ ਮੈਂ ਕੂੜੇ ਦੇ ਵਿੱਚੋਂ ਰੋਟੀ ਚੱਕ ਕੇ ਖਾਂਦਾ ਸੀ। ਇਸ ਕਰਕੇ ਮੈਂ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਪੈ ਗਿਆ ਕਿਉਂਕਿ ਹੋਰ ਕੋਈ ਕੰਮ ਮੈਨੂੰ ਆਉਂਦਾ ਨਹੀਂ ਸੀ। ਮੇਰੀ ਸ਼ਕਲ ਚੰਗੀ ਹੈ, ਇਸ ਕਰਕੇ ਮੈਂ ਆਪਣੀ ਸ਼ਕਲ ਦਾ ਫਾਇਦਾ ਚੱਕਦਾ ਹਾਂ। ਮਾਫ਼ ਕਰ ਦਿਓ ਮੈਨੂੰ। ਮੈਂ ਉਸ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ, ਪਰ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਸੀ। ਮੈਂ ਕਿਹਾ, ਤੁਸੀਂ ਬੈਠੋ, ਮੈਂ ਖਾਣਾ ਦਿੰਦੀ ਹਾਂ। ਉਸ ਨੂੰ ਮੇਰੀਆਂ ਇਹ ਹਰਕਤਾਂ ਬਹੁਤ ਜ਼ਿਆਦਾ ਅਜੀਬ ਲੱਗਦੀਆਂ ਸਨ, ਬੁਰੀਆਂ ਵੀ।
ਅਜੀਬ ਵੀ। ਉਹ ਕਹਿੰਦਾ ਸੀ ਕਿ ਤੁਸੀਂ ਜੋ ਸਜ਼ਾ ਮੈਨੂੰ ਦੇਣੀ ਹੈ ਦੇ ਦਿਓ ਅਤੇ ਚਲੇ ਜਾਓ, ਪਰ ਅਜੇ ਤੱਕ ਮੈਂ ਉਸਦੀ ਸਜ਼ਾ ਸੋਚੀ ਹੀ ਕਿੱਥੇ ਸੀ। ਮੈਂ ਤਾਂ ਉਸ ਨੂੰ ਅਜਿਹੀ ਸਜ਼ਾ ਦੇਣਾ ਚਾਹੁੰਦੀ ਸੀ ਕਿ ਉਹ ਪੂਰੀ ਜ਼ਿੰਦਗੀ ਯਾਦ ਰੱਖੇ, ਪਰ ਅਜੇ ਤੱਕ ਕੁਝ ਵੀ ਅਜਿਹਾ ਮੇਰੇ ਦਿਮਾਗ ਦੇ ਵਿੱਚ ਆਇਆ ਨਹੀਂ ਸੀ। ਵੈਸੇ ਵੀ ਮੈਂ ਕੋਈ ਬੁਰੀ ਇਨਸਾਨ ਨਹੀਂ ਸੀ। ਕਹਿੰਦੇ ਹਨ ਨਾ, ਮਰੇ ਹੋਏ ਨੂੰ ਮਾਰਨ ਦਾ ਕੀ ਫਾਇਦਾ, ਪਹਿਲਾਂ ਉਹ ਇਸ ਕਾਬਲ ਤਾਂ ਹੋ ਜਾਵੇ ਕਿ ਮੇਰੀ ਸਜ਼ਾ ਨੂੰ ਝੱਲ ਸਕੇ, ਮੇਰੀ ਸਜ਼ਾ ਬਰਦਾਸ਼ਤ ਕਰ ਸਕੇ, ਉਸ ਤੋਂ ਬਾਅਦ ਹੀ ਮੈਂ ਉਸ ਨੂੰ ਸਜ਼ਾ ਦਿਆਂਗੀ, ਉਹ ਵੀ ਅਜਿਹੀ ਸਜ਼ਾ ਕਿ ਉਹ ਪੂਰੀ ਜ਼ਿੰਦਗੀ ਯਾਦ ਰੱਖਦਾ। ਉਸ ਨੂੰ ਹਸਪਤਾਲ ਤੋਂ ਘਰ ਆਏ ਦੋ ਮਹੀਨੇ ਹੋ ਗਏ ਸਨ। ਹੁਣ ਉਹ ਆਪਣੇ ਪੈਰਾਂ ਤੇ ਤੁਰਨ ਲੱਗਿਆ ਸੀ। ਇੱਕ ਦਿਨ ਕਹਿੰਦਾ ਕਿ ਮੈਂ ਕਿਤੇ ਜਾ ਰਿਹਾ ਹਾਂ, ਤਾਂ ਮੈਂ ਉਸ ਦਾ ਰਸਤਾ ਰੋਕ ਲਿਆ। ਮੈਂ ਕਿਹਾ, ਕਿੱਥੇ ਜਾ ਰਹੇ ਹੋ? ਜਾਂ ਫਿਰ ਤੋਂ ਕਿਸੇ ਲੜਕੀ ਦਾ ਸੌਦਾ ਕਰਨ ਜਾ ਰਹੇ ਹੋ? ਮੈਂ ਤੈਨੂੰ ਨਹੀਂ ਜਾਣ ਦਿਆਂਗੀ। ਜੋ ਮੇਰੇ ਨਾਲ ਹੋਇਆ ਮੈਂ ਉਹ ਕਿਸੇ ਹੋਰ ਦੇ ਨਾਲ ਨਹੀਂ ਹੋਣ ਦਿਆਂਗੀ। ਉਸਨੇ ਕਿਹਾ ਕਿ ਮੈਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਨ ਜਾ ਰਿਹਾ, ਮੈਂ ਕਿਸੇ ਆਦਮੀ ਨੂੰ ਮਿਲਣਾ ਹੈ, ਉਸ ਨੇ ਮੇਰੇ ਪੈਸੇ ਦੇਣੇ ਹਨ, ਉਸ ਨੂੰ ਹੀ ਮੈਂ ਮਿਲਣ ਜਾ ਰਿਹਾ ਹਾਂ। ਇੰਨੇ ਪੈਸੇ ਹਨ ਕਿ ਅੱਠ ਨੌ ਮਹੀਨੇ ਚੰਗੀ ਤਰ੍ਹਾਂ ਗੁਜ਼ਰ ਜਾਣਗੇ। ਤੁਹਾਨੂੰ ਵੀ ਸਵੇਰੇ ਸਕੂਲ ਦੇ ਵਿੱਚ ਜਾ ਕੇ ਨੌਕਰੀ ਕਰਨ ਦੀ ਜ਼ਰੂਰਤ ਨਹੀਂ ਹੈ। ਮੈਂ ਵੀ ਇੱਕ ਸਕੂਲ ਦੇ ਵਿੱਚ ਨੌਕਰੀ ਕਰ ਲਈ ਸੀ, ਉੱਥੋਂ ਵੀ ਮੈਨੂੰ ਕੁਝ ਪੈਸੇ ਮਿਲ ਜਾਂਦੇ ਸਨ, ਕਿਉਂਕਿ ਪੂਰਾ ਦਿਨ ਘਰ ਦੇ ਵਿੱਚ ਕਰਨ ਦੇ ਲਈ ਮੇਰੇ ਕੋਲ ਕੁਝ ਨਹੀਂ ਹੁੰਦਾ ਸੀ। ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਉਹ ਸੱਚ ਬੋਲ ਰਿਹਾ ਹੈ। ਮੈਂ ਕਿਹਾ ਕਿ ਠੀਕ ਹੈ, ਤੁਸੀਂ ਜਾ ਸਕਦੇ ਹੋ, ਪਰ ਜੇਕਰ ਮੈਨੂੰ ਪਤਾ ਲੱਗ ਗਿਆ ਕਿ ਜੇ ਤੁਸੀਂ ਕਿਸੇ ਲੜਕੀ ਦਾ ਦੁਬਾਰਾ ਤੋਂ ਸੌਦਾ ਕੀਤਾ ਹੈ ਤਾਂ ਆਪਣਾ ਬਦਲਾ ਤਾਂ ਮੈਂ ਬਾਅਦ ਦੇ ਵਿੱਚ ਲਵਾਂਗੀ, ਪਹਿਲਾਂ ਉਸ ਲੜਕੀ ਦਾ ਬਦਲਾ ਤੁਹਾਡੇ ਤੋਂ ਲਵਾਂਗੀ। ਮੈਂ ਇੱਕ ਡਾਇਰੀ ਲਈ ਸੀ ਜਿਸ ਦੇ ਵਿੱਚ ਇਹ ਸਭ ਕੁਝ ਲਿਖਦੀ ਰਹਿੰਦੀ ਸੀ। ਜਦੋਂ ਤੋਂ ਅਸੀਂ ਦੋਵੇਂ ਇੱਕ ਦੂਜੇ ਦੀ ਜ਼ਿੰਦਗੀ ਦੇ ਵਿੱਚ ਆਏ ਸੀ, ਇਸ ਗੱਲ ਨੂੰ ਅੱਜ ਲਗਭਗ ਤਿੰਨ ਮਹੀਨੇ ਹੋ ਗਏ ਸਨ। ਇੱਕ ਦਿਨ ਮੈਂ ਬੈਠੀ ਸੀ ਕਿ ਅਚਾਨਕ ਤੋਂ ਮੇਰੀ ਸਿਹਤ ਖਰਾਬ ਹੋਣ ਲੱਗੀ। ਮੈਂ ਬਾਥਰੂਮ ਦੇ ਵਿੱਚ ਗਈ ਤਾਂ ਮੈਨੂੰ ਉਲਟੀਆਂ ਆਉਣ ਲੱਗੀਆਂ। ਨਿਤਿਨ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਦੇ ਨਾਲ ਦੇਖਣ ਲੱਗਿਆ, ਕਹਿਣ ਲੱਗਿਆ, ਕੀ ਗੱਲ ਹੈ, ਤੁਹਾਡੀ ਸਿਹਤ ਤਾਂ ਠੀਕ ਹੈ? ਮੈਂ ਕਿਹਾ, ਕੁਝ ਵੀ ਨਹੀਂ, ਵੈਸੇ ਹੀ ਮੈਨੂੰ ਉਲਟੀਆਂ ਆਉਣ ਲੱਗੀਆਂ ਹਨ, ਸ਼ਾਇਦ ਮੈਂ ਕੁਝ ਉਲਟਾ ਸਿੱਧਾ ਖਾ ਲਿਆ ਸੀ, ਇਸ ਕਰਕੇ ਉਲਟੀ ਆ ਰਹੀ ਹੈ। ਉਸਨੇ ਕਿਹਾ, ਸਹੀ ਸਹੀ ਦੱਸੋ ਕਿ ਗੱਲ ਕੀ ਹੈ, ਤੁਹਾਨੂੰ ਉਲਟੀ ਕਿਉਂ ਆਈ ਹੈ? ਮੈਂ ਕਿਹਾ ਕਿ ਦੇਖੋ, ਜੋ ਤੁਸੀਂ ਸੋਚ ਰਹੇ ਹੋ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਬਾਪ ਬਣਨ ਵਾਲੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਤੁਹਾਡੀ ਔਲਾਦ ਪੈਦਾ ਕਰਾਂਗੀ ਅਤੇ ਕੀ ਦੱਸਾਂਗੀ ਉਸ ਨੂੰ ਕਿ ਉਸ ਦਾ ਬਾਪ ਕੌਣ ਹੈ? ਇੱਕ ਦਲਾਲ ਜੋ ਭੋਲੀਆਂ ਭਾਲੀਆਂ ਲੜਕੀਆਂ ਨੂੰ ਧੋਖਾ ਦਿੰਦਾ ਹੈ। ਹੁਣ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ ਸਨ। ਉਸ ਨੇ ਮੈਨੂੰ ਧਿਆਨ ਦੇ ਨਾਲ ਦੇਖਿਆ, ਕਹਿਣ ਲੱਗਿਆ ਕਿ ਮੈਨੂੰ ਸੱਚ-ਸੱਚ ਦੱਸ ਦਿਓ ਗੱਲ ਕੀ ਹੈ? ਮੈਂ ਕਿਹਾ, ਨਹੀਂ ਦੱਸਾਂਗੀ ਕਿ ਕੀ ਗੱਲ ਹੈ, ਤੁਸੀਂ ਬੈਠੋ ਆਰਾਮ ਦੇ ਨਾਲ। ਪਰ ਦੋ ਦਿਨਾਂ ਬਾਅਦ ਮੈਨੂੰ ਅਚਾਨਕ ਤੋਂ ਚੱਕਰ ਆਏ ਅਤੇ ਮੈਂ ਬੇਹੋਸ਼ ਹੋ ਗਈ ਅਤੇ ਜਦੋਂ ਮੇਰੀ ਅੱਖ ਖੁੱਲੀ ਤਾਂ ਮੈਂ ਡਾਕਟਰ ਦੇ ਕੋਲ ਸੀ। ਡਾਕਟਰ ਮੈਨੂੰ ਚੈੱਕ ਕਰ ਰਹੀ ਸੀ ਅਤੇ ਨਿਤਿਨ ਸ਼ਾਇਦ ਬਾਹਰ ਬੈਠਾ ਸੀ। ਉਸ ਨੇ ਕਿਹਾ ਕਿ ਕੀ ਇਹ ਤੁਹਾਡੇ? ਮੈਂ ਕਿਹਾ, ਹਾਂਜੀ। ਤਾਂ ਉਹ ਮੁਸਕਰਾਉਣ ਲੱਗੇ। ਮੈਂ ਕਿਹਾ, ਤੁਸੀਂ ਹੱਸ ਕਿਉਂ ਰਹੇ ਹੋ ਡਾਕਟਰ ਸਾਹਿਬ? ਉਸਨੇ ਕਿਹਾ ਕਿ ਬਹੁਤ ਪਿਆਰ ਕਰਦੇ ਹਨ ਤੁਹਾਨੂੰ। ਤੁਸੀਂ ਤਾਂ ਬੇਹੋਸ਼ ਸੀ, ਪਰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਦੀ ਜਾਨ ਨਿਕਲ ਰਹੀ ਹੋਵੇ। ਤੁਹਾਡੇ ਪਤੀ ਦੇ ਚਿਹਰੇ ਦਾ ਰੰਗ ਉੱਡਿਆ ਹੋਇਆ ਸੀ, ਪੂਰੇ ਹਸਪਤਾਲ ਦੇ ਵਿੱਚ ਰੋਂਦੇ ਹੋਏ ਘੁੰਮ ਰਹੇ ਸਨ।
ਕਿ ਮੇਰੀ ਉਰਮੀ ਨੂੰ ਕੁਝ ਵੀ ਨਹੀਂ ਹੋਣਾ ਚਾਹੀਦਾ। ਕੁਝ ਨਰਸਾਂ ਤਾਂ ਅਜੇ ਤੱਕ ਹਨ। ਜੇ ਤੁਸੀਂ ਦੋਹਾਂ ਨੇ ਲਵ ਮੈਰਿਜ ਕੀਤੀ ਹੈ? ਮੈਂ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ ਕਿ ਡਾਕਟਰ ਸਾਹਿਬ, ਕੀ ਹੋਇਆ ਹੈ? ਉਸਨੇ ਕਿਹਾ, ਕੁਝ ਨਹੀਂ, ਤੁਹਾਡੇ ਪਤੀ ਦੇ ਲਈ ਬਹੁਤ ਚੰਗੀ ਖਬਰ ਹੈ ਕਿਉਂਕਿ ਤੁਸੀਂ ਮਾਂ ਬਣਨ ਵਾਲੇ ਹੋ। ਇਹ ਗੱਲ ਸੁਣ ਕੇ ਮੈਂ ਰੋਣਾ ਸ਼ੁਰੂ ਕਰ ਦਿੱਤਾ। ਡਾਕਟਰ ਸਮਝੀ ਕਿ ਮੈਂ ਸ਼ਾਇਦ ਖੁਸ਼ੀ ਦੇ ਨਾਲ ਰੋ ਰਹੀ ਹਾਂ, ਪਰ ਮੈਨੂੰ ਖੁਦ ਨਹੀਂ ਪਤਾ ਸੀ ਕਿ ਇਹ ਹੰਝੂ ਖੁਸ਼ੀ ਦੇ ਸਨ ਜਾਂ ਗਮੀ ਦੇ। ਮੈਂ ਉਸ ਨੂੰ ਕਿਹਾ ਕਿ ਅਜੇ ਤੁਸੀਂ ਮੇਰੇ ਪਤੀ ਨੂੰ ਨਾ ਦੱਸਿਓ। ਉਸਨੇ ਕਿਹਾ, ਹਾਂ ਹਾਂ, ਮੈਂ ਸਮਝ ਗਈ ਹਾਂ। ਅੱਜ ਕੱਲ੍ਹ ਤਾਂ ਲੋਕ ਇੱਕ ਦੂਜੇ ਨੂੰ ਸਰਪ੍ਰਾਈਜ਼ ਦਿੰਦੇ ਹਨ, ਵੀਡੀਓ ਬਣਾਉਂਦੇ ਹਨ। ਮੈਂ ਉਹਨਾਂ ਨੂੰ ਕਹਿ ਦਿਆਂਗੀ ਕਿ ਕਮਜ਼ੋਰੀ ਦੇ ਕਾਰਨ ਇਹ ਸਭ ਕੁਝ ਹੋਇਆ ਹੈ, ਤੁਸੀਂ ਖੁਦ ਹੀ ਉਹਨਾਂ ਨੂੰ ਦੱਸ ਦਿਓ। ਮੈਂ ਕਿਹਾ ਕਿ ਠੀਕ ਹੈ ਜੀ, ਮੈਂ ਦੱਸ ਦਿਆਂਗੀ। ਉਸਨੇ ਇਸ ਤਰ੍ਹਾਂ ਹੀ ਕੀਤਾ ਅਤੇ ਉਸਨੇ ਨਿਤਿਨ ਨੂੰ ਦੱਸ ਦਿੱਤਾ ਕਿ ਕਮਜ਼ੋਰੀ ਦੇ ਕਾਰਨ ਉਹ ਬੇਹੋਸ਼ ਹੋ ਗਈ ਹੈ ਸੀ, ਵੈਸੇ ਉਸ ਨੂੰ ਕੁਝ ਨਹੀਂ ਹੋਇਆ ਹੈ। ਕੁਝ ਦਵਾਈਆਂ ਵਗੈਰਾ ਦੇ ਦਿੱਤੀਆਂ ਅਤੇ ਅਸੀਂ ਦੋਵੇਂ ਵਾਪਸ ਘਰ ਆ ਗਏ। ਨਿਤਿਨ ਦੇ ਕੋਲ ਹੁਣ ਬਹੁਤ ਸਾਰੇ ਪੈਸੇ ਸਨ। ਸ਼ਾਇਦ ਹੁਣ ਉਹ ਕਿਤੇ ਕੰਮ ਕਰਨ ਲੱਗ ਗਿਆ ਸੀ, ਕਿਉਂਕਿ ਹੁਣ ਉਹ ਸਵੇਰੇ ਜਾਂਦਾ ਅਤੇ ਦੁਪਹਿਰ ਨੂੰ ਇੱਕ ਦੋ ਵਜੇ ਵਾਪਸ ਆਉਂਦਾ। ਇਸ ਤਰ੍ਹਾਂ ਹੀ ਗੁਜ਼ਾਰਾ ਚੱਲ ਰਿਹਾ ਸੀ। ਪਰ ਇੱਕ ਦਿਨ ਮੈਂ ਉਸ ਨੂੰ ਕਿਸੇ ਦੇ ਨਾਲ ਫੋਨ ਤੇ ਗੱਲ ਕਰਦੇ ਸੁਣਿਆ। ਕਹਿਣ ਲੱਗਿਆ ਕਿ ਮੈਂ ਹੁਣ ਇਹ ਕੰਮ ਨਹੀਂ ਕਰਦਾ, ਮੇਰੇ ਕੋਲ ਕੋਈ ਮਾਲ ਨਹੀਂ ਹੈ, ਮੈਨੂੰ ਵਾਰ-ਵਾਰ ਫੋਨ ਕਰਕੇ ਤੰਗ ਨਾ ਕਰੋ, ਮੈਂ ਇਹ ਕੰਮ ਕਰਨਾ ਛੱਡ ਦਿੱਤਾ ਹੈ। ਅਤੇ ਫਿਰ ਕਿਸੇ ਹੋਰ ਨੂੰ ਫੋਨ ਕਰ ਰਿਹਾ ਸੀ ਕਿ ਮੈਨੂੰ ਇੱਕ ਫੋਟੋ ਕਾਪੀ ਮਸ਼ੀਨ ਅਤੇ ਇੱਕ ਪ੍ਰਿੰਟਰ ਚਾਹੀਦਾ ਹੈ, ਮੈਂ ਆਪਣੇ ਘਰ ਦੇ ਬਾਹਰ ਇੱਕ ਦੁਕਾਨ ਬਣਾਉਣਾ ਚਾਹੁੰਦਾ ਹਾਂ। ਜੇਕਰ ਮੈਂ ਫੋਟੋ ਕਾਪੀ ਦੀ ਦੁਕਾਨ ਕਰਾਂ, ਰੋਜ਼ ਕੁਝ ਨਾ ਕੁਝ ਪੈਸੇ ਆ ਜਾਇਆ ਕਰਨਗੇ। ਮੈਂ ਉਸ ਨੂੰ ਮਹਿਸੂਸ ਨਹੀਂ ਹੋਣ ਦਿੱਤਾ, ਪਰ ਮੈਂ ਉਸ ਦੀਆਂ ਗੱਲਾਂ ਸੁਣ ਲਈਆਂ ਸਨ। ਜ਼ਿੰਦਗੀ ਮੈਨੂੰ ਕਿਸ ਮੁਕਾਮ ਤੇ ਲਿਆਈ ਸੀ। ਮੈਂ ਤਾਂ ਸੋਚ ਰਹੀ ਸੀ ਕਿ ਮੈਂ ਨਿਤਿਨ ਤੋਂ ਕਿਸ ਤਰ੍ਹਾਂ ਬਦਲਾ ਲਵਾਂ, ਕਿਸ ਤਰ੍ਹਾਂ ਮੈਂ ਉਸ ਨੂੰ ਇੰਨੀ ਤਕਲੀਫ ਪਹੁੰਚਾਵਾਂ, ਉਸ ਨੂੰ ਇੰਨੀ ਤਕਲੀਫ ਪਹੁੰਚਾਵਾਂ ਜਿੰਨੀ ਉਸਨੇ ਮੈਨੂੰ ਪਹੁੰਚਾਈ ਸੀ। ਪਰ ਹੁਣ ਮੈਂ ਉਸਦੇ ਬੱਚੇ ਦੀ ਮਾਂ ਬਣਨ ਵਾਲੀ ਸੀ, ਉਹ ਵੀ ਇੱਕ ਦੀ ਨਹੀਂ, ਦੋ ਦੋ ਬੱਚਿਆਂ ਦੀ, ਕਿਉਂਕਿ ਮੈਂ ਦੋ ਜੁੜਵਾ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਉਹ ਵੀ ਹੁਣ ਬੁਰਾਈ ਦੇ ਰਸਤੇ ਤੋਂ ਹਟ ਕੇ ਚੰਗਿਆਈ ਦੇ ਰਸਤੇ ਤੇ ਚੱਲਣ ਦਾ ਇਰਾਦਾ ਕਰਕੇ ਬੈਠਾ ਸੀ। ਮੇਰਾ ਦਿਮਾਗ ਹੁਣ ਬਿਲਕੁਲ ਬੰਦ ਹੋ ਗਿਆ ਸੀ। ਡਾਕਟਰ ਨੂੰ ਮੈਂ ਕਿਹਾ ਸੀ ਕਿ ਉਸ ਨੂੰ ਨਾ ਦੱਸਿਓ ਕਿ ਮੈਂ ਮਾਂ ਬਣਨ ਵਾਲੀ ਹਾਂ, ਪਰ ਇੱਕ ਮਹੀਨੇ ਤੱਕ ਤਾਂ ਉਸ ਨੂੰ ਪਤਾ ਲੱਗ ਹੀ ਜਾਂਦਾ, ਕਿਉਂਕਿ ਹੁਣ ਮੈਨੂੰ ਦੇਖ ਕੇ ਹੀ ਅੰਦਾਜ਼ਾ ਹੋ ਜਾਂਦਾ ਕਿ ਮੈਂ ਪ੍ਰੈਗਨੈਂਟ ਹਾਂ। ਵੈਸੇ ਵੀ ਜੁੜਵਾ ਬੱਚੇ ਸਨ, ਇਸ ਕਰਕੇ ਜ਼ਿਆਦਾ ਪਤਾ ਲੱਗਦਾ। ਇੱਕ ਦਿਨ ਮੈਂ ਰਾਤ ਨੂੰ ਸੌਂ ਰਹੀ ਸੀ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਕੋਈ ਮੇਰੇ ਪੈਰਾਂ ਦੇ ਕੋਲ ਬੈਠਾ ਹੈ, ਹੌਲੀ-ਹੌਲੀ ਮੇਰੇ ਪੈਰ ਦਬਾ ਰਿਹਾ ਹੈ ਅਤੇ ਰੋ ਵੀ ਰਿਹਾ ਹੈ। ਮੈਂ ਡਰ ਕੇ ਉੱਠ ਕੇ ਬੈਠ ਗਈ ਤਾਂ ਉਸਨੇ ਕਿਹਾ ਕਿ ਡਰੋ ਨਹੀਂ, ਮੈਂ ਹਾਂ। ਮੈਂ ਕਿਹਾ, ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਆਪਣੇ ਪੈਰ ਪਿੱਛੇ ਕਰ ਲਏ। ਉਸ ਨੇ ਕਿਹਾ ਕਿ ਮੈਂ ਮਾਫੀ ਮੰਗ ਰਿਹਾ ਹਾਂ ਤੇਰੇ ਤੋਂ, ਮਾਫ ਕਰ ਦਿਓ ਮੈਨੂੰ, ਮੈਂ ਤੁਹਾਡੇ ਨਾਲ ਬਹੁਤ ਬੁਰਾ ਕੀਤਾ, ਪਰ ਫਿਰ ਵੀ ਤੁਸੀਂ ਮੇਰੇ ਨਾਲ ਚੰਗਾ ਕੀਤਾ, ਮੇਰੀ ਜਾਨ ਬਚਾਈ, ਮੇਰੀ ਸੇਵਾ ਕੀਤੀ, ਮੇਰਾ ਖਿਆਲ ਰੱਖਿਆ। ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਅਸੀਂ ਸਭ ਕੁਝ ਭੁੱਲ ਕੇ ਦੁਬਾਰਾ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਧੋਖਾ ਦਿੱਤਾ, ਮੈਨੂੰ ਕਿਸੇ ਹੋਰ ਆਦਮੀ ਦੇ ਅੱਗੇ ਸਿੱਟ ਦਿੱਤਾ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਜਾਣ ਤੋਂ ਬਾਅਦ ਉਸ ਕਮਰੇ ਦੇ ਵਿੱਚ ਕੀ ਹੋਇਆ ਸੀ? ਕੀ ਉਹ ਸਭ ਕੁਝ ਮੈਂ ਭੁੱਲ ਸਕਦੀ ਹਾਂ? ਦੱਸੋ ਮੈਨੂੰ। ਉਸਨੇ ਕਿਹਾ ਕਿ ਨਹੀਂ ਭੁੱਲ ਸਕਦੀ, ਮੈਂ ਮੰਨਦਾ ਹਾਂ ਇਸ ਗੱਲ ਨੂੰ ਅਤੇ ਮੈਂ ਵੀ ਬਹੁਤ ਬੁਰਾ ਆਦਮੀ ਹਾਂ। ਮੈਂ ਇੰਨਾ ਬੁਰਾ ਹਾਂ ਕਿ ਮੈਨੂੰ ਇਸ ਤਰ੍ਹਾਂ ਸੋਚਣਾ ਵੀ ਨਹੀਂ ਚਾਹੀਦਾ, ਪਰ ਮੈਂ ਪਰਮਾਤਮਾ ਅੱਗੇ ਸੁਧਰ ਜਾਣ ਦੀ ਉਮੀਦ ਲਗਾ ਕੇ ਬੈਠਾ ਹਾਂ। ਪਰਮਾਤਮਾ ਵੀ ਸੋਚਦਾ ਹੋਵੇਗਾ ਕਿ ਮੈਂ ਕਿਉਂ ਉਸ ਤੋਂ ਇੱਕ ਇਸ ਤਰ੍ਹਾਂ ਦੀ ਲੜਕੀ ਨੂੰ ਮੰਗ ਰਿਹਾ ਹਾਂ ਜਿਸ ਦੇ ਮੈਂ ਕਾਬਲ ਵੀ ਨਹੀਂ ਹਾਂ। ਪਰ ਮੈਂ ਤੁਹਾਨੂੰ ਪਰਮਾਤਮਾ ਤੋਂ ਹਜ਼ਾਰਾਂ ਵਾਰ ਮੰਗਿਆ ਹੈ। ਜਦੋਂ ਤੋਂ ਮੈਂ ਇਸ ਘਰ ਦੇ ਵਿੱਚ ਵਾਪਸ ਆਇਆ ਹਾਂ, ਤੁਹਾਡੇ ਅੰਦਰ ਉਹ ਲੜਕੀ, ਉਹ ਪਤਨੀ, ਉਹ ਜੀਵਨ ਸਾਥੀ ਦਿਖਾਈ ਦਿੰਦੀ ਹੈ ਜੋ ਇੱਕ ਖੁਸ਼ਕਿਸਮਤ ਆਦਮੀ ਦਾ ਸੁਪਨਾ ਹੁੰਦੀ ਹੈ। ਮੈਨੂੰ ਮਾਫ਼ ਕਰ ਦਿਓ ਉਰਮੀ, ਮੈਂ ਸਾਰੇ ਬੁਰੇ ਕੰਮ ਛੱਡ ਦਿਆਂਗਾ। ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਕਰਾਂਗਾ, ਜੋ ਤੁਸੀਂ ਕਹੋਗੇ ਉਹੀ ਕਰਾਂਗਾ। ਜ਼ਿੰਦਗੀ ਭਰ ਤੁਹਾਡੇ ਅੱਗੇ ਅੱਖ ਨਹੀਂ ਚੱਕਾਂਗਾ। ਬਸ ਤੁਸੀਂ ਸਭ ਕੁਝ ਭੁੱਲ ਜਾਓ, ਮੈਨੂੰ ਛੱਡ ਕੇ ਜਾਣ ਦਾ ਖਿਆਲ ਦਿਲ ਦੇ ਵਿੱਚੋਂ ਕੱਢ ਦਿਓ। ਹਾਂ, ਜੇਕਰ ਤੁਸੀਂ ਬਦਲਾ ਲੈਣ ਦੇ ਲਈ ਮੈਨੂੰ ਜਾਨ ਤੋਂ ਮਾਰਨਾ ਚਾਹੁੰਦੇ ਹੋ ਤਾਂ ਬੇਸ਼ੱਕ ਕਿਸ ਤਰ੍ਹਾਂ ਕਰੋ, ਮੈਂ ਤੁਹਾਨੂੰ ਨਹੀਂ ਰੋਕਾਂਗਾ, ਪਰ ਮੈਨੂੰ ਛੱਡ ਕੇ ਨਾ ਜਾਓ। ਬਸ ਮੇਰੇ ਨਾਲ ਰਹਿਣ ਦਾ ਇਰਾਦਾ ਬਣਾ ਲਓ। ਅਸੀਂ ਇਕੱਠੇ ਰਹਾਂਗੇ, ਆਪਣਾ ਘਰ ਬਣਾਵਾਂਗੇ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਸਭ ਕੁਝ ਠੀਕ ਕਰ ਦਿਆਂਗਾ। ਮੈਂ ਕਿਹਾ, ਨਿਤਿਨ, ਤੁਸੀਂ ਕਦੇ ਕਿਸੇ ਸ਼ੀਸ਼ੇ ਨੂੰ ਟੁੱਟਦੇ ਹੋਏ ਦੇਖਿਆ ਹੈ? ਉਸਨੇ ਕਿਹਾ, ਹਾਂ। ਮੈਂ ਕਿਹਾ ਕਿ ਜਦੋਂ ਸ਼ੀਸ਼ਾ ਇੱਕ ਵਾਰ ਟੁੱਟ ਜਾਂਦਾ ਹੈ ਤਾਂ ਫਿਰ ਕੀ ਹੁੰਦਾ ਹੈ? ਕਹਿਣ ਲੱਗਿਆ ਕਿ ਫਿਰ ਉਸ ਨੂੰ ਜੋੜਨਾ ਬਹੁਤ ਮੁਸ਼ਕਲ ਹੁੰਦਾ ਹੈ, ਪਰ ਕੁਝ ਲੋਕ ਉਸ ਸ਼ੀਸ਼ੇ ਨੂੰ ਜੋੜ ਵੀ ਲੈਂਦੇ ਹਨ ਅਤੇ ਉਹਨਾਂ ਦੀਆਂ ਉਂਗਲੀਆਂ ਜ਼ਖਮੀ ਹੋ ਜਾਂਦੀਆਂ ਹਨ। ਮੈਂ ਆਪਣੀਆਂ ਉਂਗਲੀਆਂ ਜ਼ਖਮੀ ਕਰਵਾਉਣ ਦੇ ਲਈ ਤਿਆਰ ਹਾਂ, ਪਰ ਮੈਂ ਉਸ ਸ਼ੀਸ਼ੇ ਨੂੰ ਜੋੜਨਾ ਚਾਹੁੰਦਾ ਹਾਂ। ਮੈਂ ਕਿਹਾ, ਅੱਛਾ, ਜੇਕਰ ਤੁਸੀਂ ਸ਼ੀਸ਼ਾ ਜੋੜ ਵੀ ਲਓਗੇ ਤਾਂ ਕੀ ਪਹਿਲਾਂ ਦੀ ਤਰ੍ਹਾਂ ਉਸ ਦੇ ਵਿੱਚ ਚਿਹਰਾ ਦੇਖ ਸਕੋਗੇ? ਟੁੱਟਣ ਦੇ ਨਿਸ਼ਾਨ ਤਾਂ ਹਮੇਸ਼ਾ ਉਸ ਸ਼ੀਸ਼ੇ ਤੇ ਰਹਿਣਗੇ। ਮੇਰਾ ਦਿਲ ਅਤੇ ਮੇਰਾ ਵਿਸ਼ਵਾਸ ਉਹੀ ਸ਼ੀਸ਼ਾ ਹੈ ਨਿਤਿਨ, ਜਿਸ ਨੂੰ ਤੁਸੀਂ ਬਹੁਤ ਬੁਰੇ ਤਰੀਕੇ ਨਾਲ ਤੋੜ ਦਿੱਤਾ, ਟੁਕੜੇ-ਟੁਕੜੇ ਕਰ ਦਿੱਤਾ ਅਤੇ ਹੁਣ ਤੁਸੀਂ ਉਸ ਨੂੰ ਜੋੜਨਾ ਚਾਹੁੰਦੇ ਹੋ। ਹੁਣ ਉਹ ਰੋਜ਼ ਮੇਰੇ ਤੋਂ ਮਾਫ਼ੀ ਮੰਗਦਾ ਸੀ, ਪਰ ਮੈਂ ਉਸ ਨੂੰ ਮਾਫ਼ ਨਹੀਂ ਕਰਦੀ ਸੀ। ਇੱਕ ਦਿਨ ਉਸ ਨੇ ਮੈਨੂੰ ਧਿਆਨ ਦੇ ਨਾਲ ਦੇਖਿਆ ਤੇ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਝੂਠ ਬੋਲਿਆ ਹੈ ਨਾ? ਕੋਈ ਗੱਲ ਜ਼ਰੂਰ ਹੈ। ਮੈਂ ਕਿਹਾ ਕਿ ਹਾਂ, ਮੈਂ ਝੂਠ ਬੋਲਿਆ ਹੈ ਤੁਹਾਨੂੰ। ਤੁਸੀਂ ਬਾਪ ਬਣਨ ਵਾਲੇ ਹੋ। ਡਾਕਟਰ ਨੇ ਕਿਹਾ ਹੈ ਕਿ ਮੇਰਾ ਤੀਜਾ ਮਹੀਨਾ ਚੱਲ ਰਿਹਾ ਹੈ। ਇਸ ਦਾ ਮਤਲਬ ਕਿ ਤੁਸੀਂ ਹੀ ਇਹਨਾਂ ਬੱਚਿਆਂ ਦੇ ਬਾਪ ਹੋ। ਉਸਨੇ ਕਿਹਾ ਕਿ ਬੱਚਿਆਂ ਦੇ? ਮੈਂ ਕਿਹਾ ਕਿ ਹਾਂ, ਜੁੜਵਾ ਬੱਚੇ ਹਨ। ਉਹ ਖੁਸ਼ੀ ਦੇ ਨਾਲ ਰੋਣ ਲੱਗਿਆ ਸੀ, ਮੇਰੇ ਕਦਮਾਂ ਦੇ ਵਿੱਚ ਬੈਠ ਗਿਆ। ਕਹਿਣ ਲੱਗਿਆ ਕਿ ਮੈਂ ਦੋ ਦੋ ਬੱਚਿਆਂ ਦਾ ਬਾਪ ਬਣਨ ਵਾਲਾ ਹਾਂ, ਸਾਡੇ ਆਪਣੇ ਬੱਚੇ ਹਨ। ਮੈਂ ਕਿਹਾ ਕਿ ਕੀ ਭਵਿੱਖ ਹੋਵੇਗਾ ਸਾਡੇ ਬੱਚਿਆਂ ਦਾ? ਹੁਣ ਮੇਰਾ ਹਾਲ ਵੀ ਬੁਰਾ ਹੋ ਗਿਆ ਸੀ। ਮੈਂ ਵੀ ਰੋਣਾ ਸ਼ੁਰੂ ਕਰ ਦਿੱਤਾ। ਮੈਂ ਕਦੋਂ ਤੋਂ ਆਪਣੇ ਹੰਝੂ ਆਪਣੇ ਅੰਦਰ ਲੁਕੋ ਕੇ ਬੈਠੀ ਸੀ। ਮੈਂ ਨਿਤਿਨ ਨੂੰ ਧੱਕਾ ਦਿੱਤਾ ਅਤੇ ਕਿਹਾ, ਕਿੰਨਾ ਪਿਆਰ ਕੀਤਾ ਸੀ ਮੈਂ ਤੁਹਾਨੂੰ, ਕਿੰਨਾ ਜ਼ਿਆਦਾ, ਅਤੇ ਤੁਸੀਂ ਮੇਰੇ ਨਾਲ ਕੀ ਕੀਤਾ? ਮੈਨੂੰ ਧੋਖਾ ਦਿੱਤਾ। ਜੇਕਰ ਤੁਸੀਂ ਮੈਨੂੰ ਧੋਖਾ ਹੀ ਦੇਣਾ ਸੀ ਤਾਂ ਮੈਨੂੰ ਸੁਪਨੇ ਕਿਉਂ ਦਿਖਾਏ? ਮੈਨੂੰ ਝੂਠ ਕਿਉਂ ਬੋਲਿਆ? ਉਹ ਤਿੰਨ ਦਿਨ ਜੋ ਅਸੀਂ ਹੋਟਲ ਦੇ ਵਿੱਚ ਬਿਤਾਏ ਸਨ, ਕਿੰਨੇ ਖੂਬਸੂਰਤ ਸਨ। ਮੈਨੂੰ ਲੱਗਿਆ ਕਿ ਮੈਂ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਲੜਕੀ ਹਾਂ। ਮੈਨੂੰ ਇੱਕ ਬਹੁਤ ਚੰਗਾ ਇਨਸਾਨ ਮਿਲ ਗਿਆ ਜਿਸ ਦੇ ਨਾਲ ਮੈਂ ਹਮੇਸ਼ਾ ਖੁਸ਼ ਰਹਾਂਗੀ ਅਤੇ ਤੁਸੀਂ ਮੈਨੂੰ ਉਸ ਜਾਨਵਰ ਦੇ ਅੱਗੇ ਸਿੱਟ ਦਿੱਤਾ। ਕਿੰਨੇ ਬੁਰੇ ਹੋ ਤੁਸੀਂ। ਉਹ ਵੀ ਰੋ ਰਿਹਾ ਸੀ, ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦਿਓ ਉਰਮੀ, ਉਸ ਨੂੰ ਬੁਰਾ ਸੁਪਨਾ ਸਮਝ ਕੇ ਭੁੱਲ ਜਾਓ। ਦੇਖੋ ਤੁਸੀਂ ਰੋ ਨਾ, ਸਾਡੇ ਬੱਚਿਆਂ ਨੂੰ ਕੁਝ ਹੋ ਜਾਵੇਗਾ। ਚਲੋ ਡਾਕਟਰ ਦੇ ਕੋਲ ਚੱਲਦੇ ਹਾਂ। ਤੁਸੀਂ ਕਦੋਂ ਤੋਂ ਡਾਕਟਰ ਦੇ ਕੋਲ ਨਹੀਂ ਗਏ, ਤੁਸੀਂ ਕੋਈ ਦਵਾਈ ਵੀ ਨਹੀਂ ਲਈ। ਪੂਰਾ ਦਿਨ ਘਰ ਤੇ ਕੰਮ ਕਰਦੀ ਰਹਿੰਦੀ ਹੈ, ਆਪਣਾ ਖਿਆਲ ਵੀ ਨਹੀਂ ਰੱਖਦੀ। ਮੈਨੂੰ ਵੀ ਨਹੀਂ ਦੱਸਿਆ ਕਿ ਤੁਸੀਂ ਮਾਂ ਬਣਨ ਵਾਲੇ ਹੋ, ਨਹੀਂ ਤਾਂ ਮੈਂ ਤੁਹਾਡਾ ਖਿਆਲ ਰੱਖਦਾ। ਚਲੋ ਹੁਣੀ ਮੇਰੇ ਨਾਲ ਚੱਲੋ। ਮੈਂ ਕਿਹਾ ਕਿ ਨਹੀਂ, ਮੈਂ ਕਿਤੇ ਨਹੀਂ ਜਾਣਾ, ਛੱਡੋ ਮੇਰਾ ਹੱਥ। ਅਤੇ ਉਹ ਇੱਕ ਚੰਗੇ ਪਤੀ ਦੀ ਤਰ੍ਹਾਂ ਜਿੱਦ ਕਰਨ ਲੱਗਿਆ ਅਤੇ ਜ਼ਬਰਦਸਤੀ ਮੈਨੂੰ ਆਪਣੇ ਨਾਲ ਉਸੇ ਡਾਕਟਰ ਦੇ ਕੋਲ ਲੈ ਕੇ ਗਿਆ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਅਤੇ ਕਿਹਾ ਕਿ ਹੁਣ ਪੰਜਵਾਂ ਮਹੀਨਾ ਚੱਲ ਰਿਹਾ ਹੈ, ਬੱਚੇ ਬਿਲਕੁਲ ਠੀਕ ਹਨ, ਪਰ ਉਰਮੀ ਬਹੁਤ ਜ਼ਿਆਦਾ ਕਮਜ਼ੋਰ ਹੈ, ਸ਼ਾਇਦ ਇਹ ਆਪਣਾ ਧਿਆਨ ਨਹੀਂ ਰੱਖਦੀ। ਡਾਕਟਰ ਨੇ ਦੱਸਿਆ ਤਾਂ ਨਿਤਿਨ ਕਹਿਣ ਲੱਗਿਆ ਕਿ ਹੁਣ ਤੋਂ ਇਹ ਆਪਣਾ ਖਿਆਲ ਰੱਖੇਗੀ। ਡਾਕਟਰ, ਮੈਂ ਇਸ ਦਾ ਧਿਆਨ ਰੱਖਾਂਗਾ। ਉਹ ਮੈਨੂੰ ਘਰ ਲੈ ਆਇਆ, ਰੋਜ਼ ਮੇਰੇ ਲਈ ਫਰੂਟ ਲਿਆਉਂਦਾ, ਖਾਣ ਦੇ ਲਈ ਚੰਗੀਆਂ ਚੰਗੀਆਂ ਚੀਜ਼ਾਂ ਲਿਆਉਂਦਾ। ਜੋ ਹਾਦਸਾ ਉਸ ਦੇ ਨਾਲ ਹੋਇਆ ਸੀ, ਹੁਣ ਉਹ ਵੀ ਬਹੁਤ ਕਮਜ਼ੋਰ ਹੋ ਗਿਆ ਸੀ, ਪਰ ਆਪਣੇ ਤੋਂ ਜ਼ਿਆਦਾ ਉਹ ਮੇਰਾ ਖਿਆਲ ਰੱਖਦਾ ਸੀ। ਮੈਂ ਹੁਣ ਵੀ ਉਸ ਨੂੰ ਦੇਖਦੀ ਸੀ ਤਾਂ ਮੈਨੂੰ ਉਹ ਸਭ ਕੁਝ ਯਾਦ ਆ ਜਾਂਦਾ ਸੀ। ਅਸੀਂ ਇੱਕ ਦੂਜੇ ਤੋਂ ਬਹੁਤ ਦੂਰ ਸੀ, ਬਸ ਇੱਕ ਘਰ ਦੇ ਵਿੱਚ ਇਸ ਤਰ੍ਹਾਂ ਰਹਿ ਰਹੇ ਸੀ ਕਿ ਇੱਕ ਦੂਜੇ ਦਾ ਖਿਆਲ ਰੱਖਦੇ ਸੀ, ਪਰ ਉਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਸੀ। ਸਮਾਂ ਲੰਘ ਗਿਆ ਅਤੇ ਮੈਨੂੰ ਇੱਕ ਮਹੀਨਾ ਪਹਿਲਾਂ ਹੀ ਦਰਦ ਸ਼ੁਰੂ ਹੋ ਗਏ। ਡਾਕਟਰ ਨੇ ਕਿਹਾ ਕਿ ਆਪਰੇਸ਼ਨ ਕਰਨਾ ਪਵੇਗਾ, ਮੇਰੀ ਜਾਨ ਨੂੰ ਖਤਰਾ ਹੋ ਸਕਦਾ ਹੈ। ਅਤੇ ਫਿਰ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਬੱਚਿਆਂ ਨੂੰ ਬਚਾਇਆ ਜਾਵੇ ਜਾਂ ਪਤਨੀ ਨੂੰ। ਨਿਤਿਨ ਨੇ ਸਾਫ਼ ਕਹਿ ਦਿੱਤਾ ਕਿ ਮੇਰੀ ਪਤਨੀ ਨੂੰ ਬਚਾਇਆ ਜਾਵੇ, ਪਰ ਪਰਮਾਤਮਾ ਨੇ ਕਿਰਪਾ ਕੀਤੀ ਕਿ ਬੱਚੇ ਵੀ ਠੀਕ ਹੋ ਗਏ ਅਤੇ ਮੈਂ ਵੀ ਪਰਮਾਤਮਾ ਨੇ ਇੱਕ ਬੇਟੇ ਤੇ ਇੱਕ ਬੇਟੀ ਦਿੱਤੀ ਸੀ। ਉਸ ਦਿਨ ਅਸੀਂ ਦੋਵੇਂ ਹੀ ਖੁਸ਼ ਸੀ, ਪਰ ਸਾਡੇ ਦਿਲਾਂ ਦੀ ਹਾਲਤ ਅਜੀਬ ਸੀ। ਬਸ ਇਹੀ ਸੋਚ ਰਹੇ ਸੀ ਕਿ ਕਾਸ਼ ਇਹ ਸਭ ਕੁਝ ਨਾ ਹੋਇਆ ਹੁੰਦਾ, ਅਸੀਂ ਇਸ ਤਰ੍ਹਾਂ ਨਾ ਮਿਲੇ ਹੁੰਦੇ। ਪਰ ਮੈਂ ਜਿਵੇਂ ਹੀ ਆਪਣੇ ਬੱਚਿਆਂ ਨੂੰ ਦੇਖਿਆ ਤਾਂ ਮੈਂ ਨਿਤਿਨ ਨੂੰ ਮਾਫ਼ ਕਰ ਦਿੱਤਾ। ਇਹਨਾਂ ਬੱਚਿਆਂ ਦੇ ਲਈ ਉਸ ਨੂੰ ਮਾਫ਼ ਕਰ ਦਿੱਤਾ। ਮੈਂ ਕਿਹਾ, ਨਿਤਿਨ, ਮੈਂ ਤੁਹਾਨੂੰ ਮਾਫ਼ ਕਰ ਦਿੱਤਾ ਅਤੇ ਜੋ ਕੁਝ ਵੀ ਹੋਇਆ ਇਸ ਦਾ ਜ਼ਿਕਰ ਅਸੀਂ ਕਦੇ ਵੀ ਇੱਕ ਦੂਜੇ ਨਾਲ ਨਹੀਂ ਕਰਾਂਗੇ। ਅਸੀਂ ਬੱਚਿਆਂ ਨੂੰ ਆਪਣੇ ਘਰ ਲਿਆਏ ਅਤੇ ਘਰ ਬਦਲ ਲਿਆ, ਕਿਉਂਕਿ ਹੁਣ ਸਾਨੂੰ ਜ਼ਿਆਦਾ ਵੱਡੇ ਘਰ ਦੀ ਜ਼ਰੂਰਤ ਸੀ। ਨਿਤਿਨ ਦਾ ਕੰਮ ਵੀ ਹੁਣ ਚੱਲਣ ਲੱਗ ਗਿਆ। ਉਸਨੇ ਆਪਣਾ ਨੰਬਰ ਤਾਂ ਬਦਲ ਲਿਆ ਤਾਂ ਕਿ ਕੋਈ ਬੁਰਾ ਆਦਮੀ ਉਸ ਨੂੰ ਸੰਪਰਕ ਨਾ ਕਰ ਸਕੇ। ਉਹ ਮੇਰਾ ਵੀ ਬਹੁਤ ਖਿਆਲ ਰੱਖਦਾ ਅਤੇ ਬੱਚਿਆਂ ਦਾ ਵੀ। ਦੋ ਦੋ ਬੱਚਿਆਂ ਨੂੰ ਇਕੱਠੇ ਪਾਲਣਾ ਬਹੁਤ ਮੁਸ਼ਕਲ ਹੁੰਦਾ ਹੈ, ਉਹ ਵੀ ਉਸ ਸਮੇਂ ਜਦੋਂ ਔਰਤ ਦਾ ਆਪਰੇਸ਼ਨ ਹੋਇਆ ਹੋਵੇ। ਪਰ ਉਸਨੇ ਸਭ ਕੁਝ ਬਹੁਤ ਹੀ ਤਰੀਕੇ ਦੇ ਨਾਲ ਸੰਭਾਲ ਲਿਆ ਸੀ। ਜਦੋਂ ਸਾਡੇ ਬੱਚੇ ਚਾਰ ਚਾਰ ਮਹੀਨਿਆਂ ਦੇ ਹੋਏ ਤਾਂ ਉਸਨੇ ਕਿਹਾ ਕਿ ਚਲੋ ਤੁਹਾਡੇ ਘਰ ਵਾਲਿਆਂ ਦੇ ਕੋਲ ਚੱਲਦੇ ਹਾਂ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮੈਂ ਕਿਹਾ ਨਹੀਂ, ਉਹ ਲੋਕ ਬਹੁਤ ਗੁੱਸਾ ਕਰਨਗੇ। ਪਰ ਸ਼ਾਇਦ ਉਸਨੇ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਰੱਖੀ ਸੀ, ਕਿਉਂਕਿ ਜਿਵੇਂ ਹੀ ਅਸੀਂ ਘਰ ਆਏ ਤਾਂ ਉਹਨਾਂ ਨੇ ਸਾਡਾ ਬਹੁਤ ਚੰਗੇ ਤਰੀਕੇ ਦੇ ਨਾਲ ਸਵਾਗਤ ਕੀਤਾ ਸੀ। ਬੱਚਿਆਂ ਨੂੰ ਵੀ ਗਲ ਨਾਲ ਲਗਾ ਲਿਆ ਸੀ। ਕਹਿਣ ਲੱਗੇ ਕਿ ਇੰਨੇ ਚੰਗੇ ਲੜਕੇ ਦੇ ਨਾਲ ਤੁਸੀਂ ਵਿਆਹ ਕੀਤਾ ਹੈ, ਸਾਨੂੰ ਕੀ ਪ੍ਰੋਬਲਮ ਹੋ ਸਕਦੀ ਸੀ। ਪਾਗਲ, ਤੂੰ ਸਾਡੇ ਨਾਲ ਗੱਲ ਤਾਂ ਕਰਦੀ ਹਾਂ, ਇਹ ਅਲੱਗ ਗੱਲ ਹੈ ਕਿ ਹੁਣ ਉਹ ਇਸ ਤਰ੍ਹਾਂ ਕਹਿ ਰਹੇ ਸਨ ਅਤੇ ਸ਼ਾਇਦ ਪਹਿਲਾਂ ਇਸ ਤਰ੍ਹਾਂ ਨਾ ਕਹਿੰਦੇ, ਉਸ ਸਮੇਂ ਸ਼ਾਇਦ ਨਾ ਮੰਨਦੇ, ਪਰ ਹੁਣ ਉਹਨਾਂ ਨੇ ਸਾਨੂੰ ਦਿਲ ਤੋਂ ਮਾਫ਼ ਕਰ ਦਿੱਤਾ ਸੀ ਅਤੇ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਨ ਲੱਗੇ। ਮੇਰੀ ਮਾਂ ਨੇ ਨਿਤਿਨ ਨੂੰ ਕਿਹਾ ਕਿ ਤੁਸੀਂ ਇੰਨੇ ਦੂਰ ਜਾ ਕੇ ਰਹਿ ਰਹੇ ਹੋ, ਕੁਝ ਸਮਾਂ ਉੱਥੇ ਗੁਜ਼ਾਰ ਲਓ, ਕਿਉਂਕਿ ਬਾਰ-ਬਾਰ ਸ਼ਿਫਟ ਨਹੀਂ ਕਰ ਸਕਦੇ। ਪਰ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਤੁਸੀਂ ਕੋਈ ਸਾਡੇ ਕੋਲ ਘਰ ਲੈ ਲਓ ਤਾਂ ਕਿ ਉਰਮੀ ਨੂੰ ਵੀ ਆਸਾਨੀ ਹੋ ਜਾਵੇ, ਦੋ ਬੱਚੇ ਹਨ, ਕਿਵੇਂ ਸੰਭਾਲਦੀ ਹੋਵੇਗੀ। ਅਤੇ ਫਿਰ ਅਸੀਂ ਦੋਹਾਂ ਨੇ ਇਸ ਤਰ੍ਹਾਂ ਹੀ ਕੀਤਾ। ਜਦੋਂ ਬੱਚੇ ਇੱਕ ਇੱਕ ਸਾਲ ਦੇ ਹੋ ਗਏ ਤਾਂ ਅਸੀਂ ਦੋਵੇਂ ਵਾਪਸ ਉਸੇ ਸ਼ਹਿਰ ਦੇ ਵਿੱਚ ਆ ਗਏ ਅਤੇ ਮੈਂ ਆਪਣੇ ਮਾਂ-ਬਾਪ ਦੇ ਘਰ ਦੇ ਕੋਲ ਹੀ ਇੱਕ ਮਕਾਨ ਕਿਰਾਏ ਤੇ ਲੈ ਲਿਆ। ਮੈਨੂੰ ਵੀ ਆਸਾਨੀ ਹੋ ਜਾਂਦੀ ਸੀ। ਮੇਰਾ ਅਤੇ ਨਿਤਿਨ ਦਾ ਰਿਸ਼ਤਾ ਵੀ ਫਿਰ ਤੋਂ ਜੁੜ ਗਿਆ ਸੀ। ਹਾਂ, ਕਦੇ-ਕਦੇ ਮੈਨੂੰ ਫਿਰ ਤੋਂ ਸਭ ਕੁਝ ਯਾਦ ਆ ਜਾਂਦਾ ਸੀ, ਪਰ ਇਹ ਸਭ ਕੁਝ ਨਾਰਮਲ ਸੀ। ਉਹ ਕਹਿੰਦਾ ਸੀ ਕਿ ਤੁਹਾਨੂੰ ਜਿੰਨਾ ਸਮਾਂ ਚਾਹੀਦਾ ਹੈ ਤੁਸੀਂ ਲੈ ਲਓ, ਬਸ ਤੁਸੀਂ ਇੱਕ ਦਿਨ ਮੈਨੂੰ ਮਾਫ਼ ਕਰ ਦਿਓ। ਮਾਫ਼ ਤਾਂ ਮੈਂ ਉਸ ਨੂੰ ਕਰ ਹੀ ਦਿੱਤਾ ਸੀ, ਪਰ ਉਹ ਸਭ ਕੁਝ ਭੁੱਲ ਨਹੀਂ ਸਕੀ ਸੀ। ਅਤੇ ਫਿਰ ਜਦੋਂ ਮੈਂ ਬੱਚਿਆਂ ਨੂੰ ਦੇਖਦੀ ਤਾਂ ਇਸ ਤਰ੍ਹਾਂ ਦਾ ਕੋਈ ਖਿਆਲ ਨਹੀਂ ਆਉਂਦਾ। ਨਿਤਿਨ ਵੀ ਮੇਰਾ ਬਹੁਤ ਖਿਆਲ ਰੱਖਦਾ ਹੈ ਅਤੇ ਬੱਚਿਆਂ ਨੂੰ ਵੀ ਜਾਨ ਤੋਂ ਜ਼ਿਆਦਾ ਪਿਆਰ ਕਰਦਾ ਹੈ। ਪਰ ਕਦੇ-ਕਦੇ ਚੰਗੇ ਲੋਕ ਸਾਨੂੰ ਬੁਰੇ ਹਾਦਸਿਆਂ ਤੋਂ ਬਾਅਦ ਹੀ ਮਿਲਦੇ ਹਨ। ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੇ ਇਹ ਸਭ ਕੁਝ ਨਾ ਹੋਇਆ ਹੁੰਦਾ ਤਾਂ ਸ਼ਾਇਦ ਜ਼ਿਆਦਾ ਚੰਗਾ ਹੁੰਦਾ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।